ਮੈਂ ਸੁਣਿਆ ਸਭ ਤੋਂ ਪੁਰਾਣੇ ਮਾਰਕੀਟ ਦੇ ਤੁਸੀਂ ਬੈਠੇ ਹੋ ਜੀ।
ਬਿਲਕੁਲ ਜੀ ਬਿਲਕੁਲ, ਸਾਡੀ ਚੌਥੀ ਪੀੜ੍ਹੀ ਚੱਲ ਰਹੀ ਹੈ ਇੱਥੇ।
ਅੱਛਾ ਜੀ, ਤਾਂ ਕਿੰਨਾ ਕੁ ਸਮਾਂ ਹੋ ਗਿਆ ਆਪਾਂ ਨੂੰ ਬੈਠੇ ਜੀ?
ਹਾਂਜੀ, 100 ਸਾਲ ਦੇ ਕਰੀਬ ਹੋਣੇ ਵਾਲੇ ਜੀ।
100 ਸਾਲ ਦੇ ਕਰੀਬ ਚ।
ਹਾਂਜੀ, 47 ਤੋਂ ਪਹਿਲਾਂ ਦੇ ਜੀ। ਜਿੰਨਾ ਵੀ ਵਧੀਆ ਕੰਮ ਕਰਕੇ ਦੇ ਦਿਓ, ਗਾਹਕ ਇਹ ਨਹੀਂ ਕਹਿੰਦੇ ਬਹੁਤ ਵਧੀਆ ਕੀਤਾ, ਉਹ ਕਹਿੰਦਾ ਘੱਟ ਕਰ ਇਹਨੂੰ, ਪੈਸੇ ਘੱਟ ਕਰਕੇ ਨਹੀਂ ਕਰਨਾ।
ਕੀ ਕੀ ਤਿਆਰ ਕੀਤਾ ਹੋਇਆ ਕਿਲੇ ਦੇ ਅੰਦਰ?
ਉਹਨੇ ਦੇਖੋ ਅੰਦਰ ਆਪਣਾ ਪੈਲਸ ਦਾ ਮੇਨ ਗੇਟ ਸਾਡੇ ਫਾਦਰ ਦਾ ਬਣਿਆ ਹੋਇਆ ਤੇ NES ਦਾ ਸਾਡੇ ਦਾਦਾ ਜੀ ਦਾ ਬਣਿਆ ਹੋਇਆ।
ਮੇਰੇ ਫਾਦਰ ਜੀ ਕੰਮ ਕਰਦੇ ਸੀਗੇ ਤੇ ਅਸੀਂ ਉਹਨਾਂ ਕਰਕੇ ਅਸੀਂ ਵੀ ਇਹ ਦੁਕਾਨ 'ਤੇ ਹੀ ਆ ਗਏ। ਤੇ ਇਸ ਸਮੇਂ ਤੁਸੀਂ ਆ ਲਗਾ ਲਓ, ਮੈਨੂੰ ਤਾਂ ਇਸ ਕੰਮ ਦੇ ਵਿੱਚ ਪਏ ਨੂੰ 15-16 ਸਾਲ ਹੋ ਗਏ। ਚਾਰ ਪੀਸਾਂ ਦਾ ਇੱਕ ਵਾਰੀ ਪਾਏ ਜਾਂਦੇ ਆ, ਚਾਰ ਪੀਸ ਬਣਾਏ ਜਾਂਦੇ ਆ ਕੁੱਟ ਕੇ। ਜਦ ਪਹਿਲਾਂ ਬਣਾਉਂਦੇ ਸੀਗੇ ਨਾ, ਚਾਰ ਪੀਸ ਨੂੰ ਤੁਸੀਂ ਆ ਲਗਾ ਲਓ ਇੱਕ ਘੰਟੇ ਦੇ ਵਿੱਚ ਚਾਰ ਪੀਸ ਤਿਆਰ ਹੋ ਜਾਂਦੇ ਆ।
ਠੀਕ ਹੈ ਜੀ।
ਸਰੀਆ ਮੋੜਨ ਵਾਸਤੇ ਡਾਈ ਹੈ ਜੀ ਇਹ। 6 ਸੂਤ ਦਾ ਸਰੀਆ ਮੋੜ ਦੂਗੀ, ਠੀਕ ਹੈ। ਇਹਦੇ ਵਿੱਚ 2 ਸੂਤ ਤੋਂ ਲੈ ਕੇ 4 ਸੂਤ, 5 ਸੂਤ, 6 ਸੂਤ, ਜਿਹੜੀ ਮਰਜ਼ੀ ਸਾਈਜ਼ ਲੈ ਲਓ।
ਇੱਕ ਕੰਮ ਕਰ ਰਹੇ ਹੋ ਲੋਹੇ ਦਾ ਤੇ ਲੋਕ ਚੀਜ਼ਾਂ ਖਰੀਦਦੇ ਨੇ, ਅੱਗੇ ਨਾਲੋਂ ਲਾਗਤ ਘਟ ਵੀ ਰਹੀ ਹੈ, ਵੀ ਮਨ ਉਦਾਸ ਨਹੀਂ ਹੁੰਦਾ, ਫਿਰ ਅੱਗੇ ਕੀ ਕਰੋਗੇ?
ਦੇਖੋ ਜੀ, ਸਾਡੀ ਜ਼ਿੰਦਗੀ ਪਾਰ ਹੋ ਜਾਣੀ ਹੈ ਇਸ ਕੰਮ ਦੇ ਵਿੱਚ, ਬੱਚਿਆਂ ਨੂੰ ਅਸੀਂ ਪਾਇਆ ਨਹੀਂ ਜਿਸ ਕੰਮ ਦੇ ਵਿੱਚ। ਲੈ ਦੇ ਕੇ ਤੁਸੀਂ ਆਹ ਦੇਖੋ, ਇਸ ਕੰਮ ਦੇ ਵਿੱਚ ਅੱਗੇ ਨੂੰ ਕੋਈ ਚਾਂਦਨਾ ਨਹੀਂ ਹੈਗਾ, ਠੀਕ ਹੈ ਨਾ, ਕਿਉਂਕਿ ਇਕੱਲਾ ਬੰਦਾ ਇਸ ਕੰਮ ਨੂੰ ਨਹੀਂ ਕਰ ਸਕਦਾ, ਠੀਕ ਹੈ ਨਹੀਂ ਜੀ। ਜਦ ਤੱਕ ਇਹ ਤਿੰਨ ਬੰਦੇ ਨਹੀਂ ਇਕੱਠੇ ਹੋਣਗੇ, ਕੰਮ ਨਹੀਂ ਹੋਣਾ। ਫਾਦਰ ਸਾਹਿਬ ਤਾਂ ਆਪਣੇ ਮਤਲਬ ਕਿ ਸਮਝ ਲਓ ਬਚਪਨ ਤੋਂ ਹੀ ਪਏ ਹੋਏ ਇਸ ਕੰਮ ਦੇ ਵਿੱਚ, ਉਹਨਾਂ ਦੀ 83 ਏਜ ਹੋ ਚੁੱਕੀ। ਹੁਣ ਤੱਕ ਕਦੇ ਆ ਜਾਂਦੇ ਆ ਗੇੜਾ ਮਾਰਨ ਵਾਸਤੇ ਦੁਕਾਨ ਤੇ, ਨਹੀਂ ਤਾਂ ਘਰ ਹੁੰਦੇ ਆ।
ਹਾਂ, ਲక్ష్ਮੀ ਝੂਲਾ ਸੀ ਸਮੈਲ 'ਚ।
ਲక్ష్ਮੀ, ਹਾਂ ਜੀ, ਮੈਂ ਜੀ
ਹਾਂ, ਉਹ ਆਇਆ ਬਾਹਰ ਦੀ ਕੰਪਨੀ ਦਾ ਤਾਂ ਫਿੱਟ ਸਾਡੇ ਗ੍ਰੈਂਡਫਾਦਰ ਨੇ ਕੀਤਾ, ਦਾਦਾ ਜੀ ਨੇ ਮੇਰੇ ਨੇ।
ਸੋ ਮਹਾਰਾਜ ਸਾਹਿਬ ਨਾਲ ਗੱਲਬਾਤ ਕਰਦੇ ਸੀ ਵੀ ਭਾਈ ਇਹ ਕਿੱਦਾਂ ਚੀਜ਼ ਤਿਆਰ ਕਰ ਰਹੇ ਹੋ, ਜਾਂ ਪੁੱਛਦੇ ਸੀ ਆ ਕੇ ਵੀ ਇਹ ਕੀ ਤਿਆਰ
ਤੇ ਕੰਮ ਹਾਂਜੀ ਹਾਂਜੀ ਹਾਂਜੀ,
ਉਹਨਾਂ ਨੂੰ ਕਦਰ ਹੈ ਜੀ, ਉਹ ਬਹੁਤ ਬਾਰੀਕੀ ਦੇ ਜੀ,
ਕਰ ਰਹੇ ਹੋ ਜੀ?
ਬਹੁਤ ਨੌਲੇਜ ਇਹਨੂੰ ਕੰਮ ਦੀ ਜੀ, ਮਾੜਾ
ਪੂਰੀ ਨੌਲੇਜ ਹੈ ਜੀ, ਮਿਸਤਰੀਆਂ ਤੋਂ ਬਾਅਦ ਨੌਲੇਜ ਹੈ ਮਹਾਰਾਜ ਸਾਹਿਬ ਨੂੰ।
ਮਾੜਾ ਮਾੜਾ ਨੁਕਸ।
ਇਹ ਸੰਦੂਕ ਕਿਸੇ ਨੇ ਕੈਨੇਡਾ ਭੇਜਿਆ ਸੀ ਸੰਦੂਕ, ਉਹਦੀ ਗੁੜੀਆ ਦਾ ਵਿਆਹ ਸੀ ਕਿਸੇ ਅਫਸਰ ਦੀ, ਉਹਨਾਂ ਨੇ ਫਿਰ ਇਹ ਸਾਰਾ ਉਸ ਦਾ ਸਮਾਨ ਬਣਾਇਆ ਹੋਇਆ। ਟੋਕਰੀ ਹੈ ਜੀ, ਚਾਹੇ ਸਾਈਕਲ ਦੇ ਲਾ ਲਓ ਚਾਹੇ ਮੋਟਰਸਾਈਕਲ ਦੇ ਲਾ ਲਓ, ਇਹ ਪੂਰੀ 100 ਸਾਲ ਪੁਰਾਣੀ ਤਕਨੀਕ ਹੈ ਜਿਹੜੀ, ਇਸ 'ਚ ਕਿਤੇ ਵੀ ਵੈਲਡਿੰਗ ਨਹੀਂ ਹੈ।
ਅੱਛਾ ਜੀ। ਅੱਛਾ ਜੀ।
ਆਹ ਸਾਰਾ ਰਿਪਟਿੰਗ ਕੰਮ ਹੋਇਆ ਪਿਆ, ਜਿੰਦਾ ਕੁੰਡਾ ਵੀ ਸਭ ਹੱਥ ਦਾ ਮੇਡ ਬਣਾਇਆ ਸਾਰਾ। ਦੇਖੋ ਜੀ, ਇਹ ਜਾਣਾ ਬ੍ਰਾਜ਼ੀਲ ਜਾਣਾ ਇਹ ਸਾਈਕਲ ਦੇ ਲੱਗੇ।
ਬ੍ਰਾਜ਼ੀਲ।
ਹਾਂਜੀ, ਕੋਈ ਸਾਈਕਲ ਤਿਆਰ ਕੀਤਾ ਮੇਰੇ ਮਿੱਤਰ ਦਾ, ਉਹ ਸੇਲ ਹੋ ਗਿਆ, ਕਿਸੇ ਅੰਗਰੇਜ਼ ਨੇ ਲੈ ਲਿਆ ਉਹ।
90-95 ਸਾਲ ਹੋ ਗਏ ਜੀ, ਦਾਦਾ ਜੀ ਕਰਦੇ ਸੀਗੇ ਜੀ। ਉਸ ਤੋਂ ਬਾਅਦ ਮੇਰੇ ਡੈਡੀ ਜੀ ਕਰਦੇ ਆ, ਚਾਚਾ ਜੀ ਵੀ ਕਰਦੇ ਆ ਜੀ।
ਅੱਛਾ ਅੱਛਾ ਅੱਛਾ।
ਹਾਂਜੀ।
ਤੁਸੀਂ ਦੇਖ ਰਹੇ ਹੋ D5 Punjabi ਡਾਕ ਤੇ ਮੈਂ ਆ ਬਲਵਿੰਦਰ ਸਿੰਘ। ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਦੇ ਕਿਲਾ ਚੌਂਕ ਦੇ ਪਿਛਲੇ ਪਾਸੇ, ਜਿੱਥੇ ਪੁਰਾਣੀ ਦੁਕਾਨਾਂ ਨੇ। ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਕਾਫੀ ਸਾਲਾਂ ਤੋਂ ਇਹ ਹੱਥੀਂ ਕੰਮ ਕਰਦੇ ਨੇ ਤੇ ਲੋਹੇ ਨੂੰ ਢਾਲ ਕੇ ਕੀ ਕੀ ਬਣਾ ਦਿੰਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੱਦਾਂ ਭੱਠੀ ਦੇ ਵਿੱਚ, ਇੱਕ ਪੁਰਾਣੇ ਸਮੇਂ ਦੀ ਭੱਠੀ ਦੇ ਵਿੱਚ ਲੋਹੇ ਨੂੰ ਪਾਇਆ ਜਾ ਰਿਹਾ ਤੇ ਉਸ ਨੂੰ ਇੱਕ ਨਵਾਂ ਰੂਪ ਦਿੱਤਾ ਜਾ ਰਿਹਾ ਹੈ। ਇੱਥੇ ਖੁਰਪੇ, ਹਥੌੜੀਆਂ, ਜੋ ਘਾਹ ਵੱਢਣ ਵਾਲੀਆਂ ਕਿਰਪਾਨਾਂ ਬਣਦੀਆਂ ਨੇ, ਸੰਗਲਾਂ ਬਣਾਉਂਦੇ ਨੇ, ਇਹ ਕਾਫੀ ਸਮਾਨ ਇਹਨਾਂ ਕੋਲ ਪਿਆ। ਇਸ ਦੁਕਾਨ ਦੇ ਮਾਲਕ ਨੇ ਕਾਕਾ ਜੀ, ਕਾਕਾ ਜੀ ਨਾਲ ਗੱਲਬਾਤ ਕਰਾਂਗੇ। ਕਾਕਾ ਜੀ, ਸਵਾਗਤ ਹੈ D5 Punjabi ਡਾਕ ਤੇ ਜੀ।
ਹਾਂਜੀ ਹਾਂਜੀ, ਤੁਸੀਂ ਸੁਣਾਓ।
ਸੋ ਕਾਕਾ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਦੁਕਾਨ 'ਤੇ ਬੈਠੇ ਨੂੰ?
ਦੇਖੋ, ਇਹ ਤਾਂ ਮੇਰੇ ਫਾਦਰ ਜੀ ਕੰਮ ਕਰਦੇ ਸੀਗੇ ਤੇ ਅਸੀਂ ਉਹਨਾਂ ਕਰਕੇ ਅਸੀਂ ਵੀ ਇਹ ਦੁਕਾਨ ਤੇ ਹੀ ਆ ਗਏ। ਤੇ ਇਸ ਸਮੇਂ ਤੁਸੀਂ ਆ ਲਗਾ ਲਓ, ਮੈਨੂੰ ਤਾਂ ਇਸ ਕੰਮ ਦੇ ਵਿੱਚ ਪਏ ਨੂੰ 15-16 ਸਾਲ ਹੋ ਗਏ। ਠੀਕ ਹੈ ਜੀ। ਪਰ ਇਹ ਆ ਗਿਆ ਇਸ ਸਮੇਂ ਮਸ਼ੀਨਰੀ ਯੁੱਗ, ਇਸ ਕੰਮ ਦੇ ਵਿੱਚ ਕੋਈ ਨਹੀਂ ਪੈਂਦਾ। ਇਹ ਤਾਂ ਅਸੀਂ ਜਿਹੜੇ ਕੰਮ ਕਰ ਰਹੇ ਕਰ ਰਹੇ, ਅੱਗੇ ਨੂੰ ਬੱਚਿਆਂ ਨੇ ਵੀ ਨਹੀਂ ਪੈਣਾ ਤੇ ਇਹ ਕੰਮ ਬਹੁਤ ਪਿੱਛੇ ਚਲਾ ਗਿਆ। ਹਰੇਕ ਚੀਜ਼ ਮਸ਼ੀਨਾਂ ਹਰੇਕ ਕੰਮ ਦੀਆਂ ਆ ਗਈਆਂ, ਵੀ ਹੁਣ ਕੋਈ ਛੈਣੀ ਹਥੌੜੇ ਨਾਲ ਕੰਮ ਕਰਨਾ ਪਸੰਦ ਨਹੀਂ ਕਰਦਾ, ਮਸ਼ੀਨ ਨਾਲ ਹੀ ਕੰਮ ਕਰਨਾ ਪਸੰਦ ਕਰਦਾ। ਇਹ ਤਾਂ ਬਸ ਇਸ ਕਿੱਤੇ ਨੂੰ ਕਰ ਰਹੇ ਤਾਂ ਕੰਮ ਛੱਡ ਨਹੀਂ ਸਕਦੇ, ਬਸ ਹੈ ਇਸ ਕੰਮ ਵਿੱਚ ਕੁਛ ਨਹੀਂ ਇਸ ਸਮੇਂ, ਬਸ ਸਿਰਫ ਮਿਹਨਤ ਮਿਹਨਤ ਹੈ।
ਸੋ ਜਿਵੇਂ ਤੁਸੀਂ ਦੱਸਦੇ ਹੋ ਵੀ ਲੋਕੀ ਮਸ਼ੀਨੀ ਦੌਰ ਜ਼ਿਆਦਾ ਆ ਗਿਆ, ਫਿਰ ਜਿਹੜਾ ਤੁਸੀਂ ਸਮਾਨ ਬਣਾਉਂਦੇ ਹੋ ਇੰਨੀ ਲਾਗਤ ਦੇ ਵਿੱਚ, ਲੋਹਾ ਤੁਹਾਡੀ ਦੁਕਾਨ ਦੇ ਉੱਤੇ ਪਿਆ, ਫਿਰ ਖਰੀਦਦਾ ਕੌਣ ਹੈ ਇਹਨਾਂ ਨੂੰ?
ਦੇਖੋ, ਦੁਕਾਨਦਾਰ ਹੁਣ ਇਹ ਹੈ ਵੀ ਮੇਨ ਆਈਟਮ ਤਾਂ ਲੱਗਦੀ ਆ, ਹਰੇਕ ਆਈਟਮ ਲੱਗਦੀ ਹੈ, ਪਰ ਜਿਸ ਪ੍ਰੋਡਕਸ਼ਨ ਦੇ ਵਿੱਚ ਲੱਗਦੀ ਸੀਗੀ ਨਾ ਜੀ, ਉਹ ਕੰਮ ਖਤਮ ਹੋ ਗਿਆ। ਹੁਣ ਤੁਸੀਂ ਦੇਖ ਲਓ, ਕਿਸੇ ਕੋਲ ਜਾਂ ਤਾਂ ਇਕੱਲਾ ਹੀ ਬੰਦਾ ਕੰਮ ਕਰ ਰਿਹਾ ਜਾਂ ਕਿਸੇ ਕੋਲ ਇੱਕ ਅੱਧੀ ਲੇਬਰ ਲੱਗੀ ਪਈ ਹੈ। ਨਹੀਂ ਤਾਂ ਸਾਡੇ ਕੋਲ ਮਤਲਬ ਕਿ ਤਿੰਨ ਬੰਦੇ ਘਰ ਚਲਾਉਣ ਵਾਲੇ, ਦੋ ਐਕਸਟਰਾ ਹੁੰਦੇ ਸੀਗੇ। ਠੀਕ ਹੈ ਨਹੀਂ ਜੀ? ਕੁਹਾੜੀਆਂ ਬਣਦੀਆਂ ਸੀਗੀਆਂ ਸਾਡੇ ਕੋਲ, ਮੇਨ ਸਾਡਾ ਕੁਹਾੜੀਆਂ ਦਾ ਕੰਮ ਸੀਗਾ ਬਸ। ਹੁਣ ਉਹ ਕੁਹਾੜੀਆਂ ਦਾ ਕੰਮ ਵੀ ਬੰਦ ਕਰਤਾ, ਵੀ ਲੇਬਰ ਵੀ ਨਹੀਂ ਹੈਗੀ, ਕਿਉਂਕਿ ਕੁਝ ਮਸ਼ੀਨਾਂ ਤੇ ਬਣਨ ਲੱਗ ਗਿਆ ਕੰਮ ਇਹ, ਕੁਝ ਮਸ਼ੀਨਰੀ ਆ ਗਈ ਇਸ ਕੰਮ ਦੀ ਬਹੁਤ ਜ਼ਿਆਦਾ।
ਹਾਂ, ਇਹ ਆਈਟਮਾਂ ਤੁਸੀਂ ਬਣਾਉਂਦੇ ਹੋ ਸਾਰੀਆਂ ਫਿਰ ਜੀ?
ਹਾਂਜੀ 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 ਹਾਂਜੀ
ਜੀ, ਇਹ ਕੁਹਾੜੀ ਆ ਗਈ ਆਪਣੇ ਹੱਥ 'ਚ, ਹਨਾ ਜੀ?
ਹਾਂਜੀ ਹਾਂਜੀ।
ਤੇ ਇਹ ਕਿੰਨਾ ਸਮਾਂ ਲੱਗਦਾ ਇਹਨੂੰ ਬਣਾਉਣ ਦੇ ਵਿੱਚ ਜੀ?
ਇਹ ਦੇਖੋ ਜੀ, ਇਹ ਚਾਰ ਪੀਸਾਂ ਦਾ ਇੱਕ ਵਾਰੀ ਪਾਏ ਜਾਂਦੇ ਆ, ਚਾਰ ਪੀਸ ਬਣਾਏ ਜਾਂਦੇ ਆ ਕੁੱਟ ਕੇ।
ਹੂੰ ਹੂੰ
ਜਦ ਪਹਿਲਾਂ ਬਣਾਉਂਦੇ ਸੀਗੇ ਨਾ, ਚਾਰ ਪੀਸ ਨੂੰ ਤੁਸੀਂ ਆਹ ਲਗਾ ਲਓ, ਇੱਕ ਘੰਟੇ ਦੇ ਵਿੱਚ ਚਾਰ ਪੀਸ ਤਿਆਰ ਹੋ ਜਾਂਦੇ ਆ ਇਹ।
ਠੀਕ ਹੈ ਜੀ।
ਹਾਂਜੀ।
ਸੋ ਬਿੰਡਾ ਪਾ ਕੇ ਦਿੰਦੇ ਹੋ ਇਹਦੇ 'ਚ ਫਿਰ?
ਨਹੀਂ, ਗਾਹਕ ਕਹਿੰਦਾ ਬਿੰਡਾ ਪਾ ਵੀ ਦਿੰਦੇ ਆ, ਨਹੀਂ ਤਾਂ ਗਾਹਕ ਨੂੰ ਕਹਿੰਦੇ ਬਾਣ ਬਾਜ਼ਾਰ 'ਚ ਬਿੰਡਾ ਪਏਗਾ ਜੀ।
ਕੀ ਬਾਤ ਹੈ,
ਹਾਂ, ਆਪਣੇ ਲੋਹੇ ਦੇ ਹੀ ਆਪਣਾ ਕਰਨ ਦੇ ਉਸੀ 'ਚ ਹੈ ਵੀ
ਲੋਹੇ ਤੱਕ ਆ।
ਲੱਕੜੀ ਦੇ ਵਿੱਚ ਨਹੀਂ ਪੈਂਦੇ ਜ਼ਿਆਦਾ।
ਹੋਰ ਕੀ ਕੀ ਆਈਟਮਾਂ ਪਈਆਂ, ਸਾਰੀਆਂ 'ਚ ਝਾਤ ਮਾਰਾਂਗੇ ਆਪਾਂ ਦਰਸ਼ਕਾਂ ਨੂੰ ਜੀ। ਦੇਖ ਸਕਦੇ ਹੋ ਤਸਵੀਰਾਂ ਤੁਸੀਂ।
ਦੇਖੋ, ਇਹ ਸਰੀਆ ਮੋੜਨ ਵਾਸਤੇ ਡਾਈ ਹੈ ਜੀ। ਇਹ 6 ਸੂਤ ਦਾ ਸਰੀਆ ਮੋੜ ਦੂਗੀ।
ਹੂੰ
ਠੀਕ ਹੈ। ਇਹਦੇ ਵਿੱਚ 2 ਸੂਤ ਤੋਂ ਲੈ ਕੇ 4 ਸੂਤ, 5 ਸੂਤ, 6 ਸੂਤ, ਜਿਹੜੀ ਮਰਜ਼ੀ ਸਾਈਜ਼ ਲੈ ਲਓ। ਠੀਕ ਹੈ ਜੀ। ਆਹ ਸੰਨੀਆਂ ਆ ਗਈਆਂ ਜੀ, ਗੋਲ ਵੀ ਆ ਗਈ। ਠੀਕ ਹੈ ਜੀ।
ਇਹ ਲੌਕ ਸੰਨੀ ਹੈ ਜੀ, ਇਹ ਕੰਪੈਨਾਂ ਦੇ ਕੰਮ ਵਾਸਤੇ ਆਉਂਦੀ ਹੁੰਦੀ ਹੈ ਜੀ ਕੰਮ। ਇਹ ਆਮ ਜਿਹੜਾ ਲੋਹਾ ਫੜਨ ਵਾਸਤੇ ਕੰਮ ਆਉਂਦੀ ਹੈ। ਇਹ ਸੰਨੀਆਂ ਬਣਦੀਆਂ ਜੀ, ਠੀਕ ਹੈ ਜੀ।
ਇਹ ਸਾਰਾ ਤੁਸੀਂ ਆਪੇ ਬਣਾਉਂਦੇ ਜੀ ਫਿਰ?
ਹਾਂਜੀ ਹਾਂਜੀ ਹਾਂਜੀ। ਆਹ ਛੈਣੀਆਂ ਆ ਗਈਆਂ ਜੀ, ਇਹ ਦੀਵਾਰਾਂ ਤੋੜਨ ਵਾਸਤੇ ਜੀ, ਠੀਕ ਹੈ ਜੀ।
ਇਹ ਛੈਣੀ ਆ ਗਈ ਜੀ।
ਇਹ ਹਥੌੜਾ ਆ ਗਿਆ ਜੀ। ਆਹ ਸੱਬਲ ਪਏ, ਸੱਬਲ ਆ ਗਏ। ਹੋਰ ਹਾਂਜੀ, ਇਹ ਖੁਰਪੇ ਆ ਗਏ, ਖੁਰਪੇ ਬਣਾਈ ਦੇ ਨੇ।
ਖੁਰਚਣੇ ਪਏ ਨੇ ਜੀ। ਆਹ ਖੁਰਚਣੇ ਪਏ ਨੇ ਜੀ।
ਹਾਂਜੀ ਹਾਂਜੀ ਹਾਂਜੀ।
ਸੋ ਕਾਕਾ ਜੀ, ਫਿਰ ਮਨ ਉਦਾਸ ਨਹੀਂ ਹੁੰਦਾ ਵੀ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ, ਵੀ ਤੁਸੀਂ ਤਾਂ ਇੱਕ ਕੰਮ ਕਰ ਰਹੇ ਹੋ ਲੋਹੇ ਦਾ ਤੇ ਲੋਕ ਚੀਜ਼ਾਂ ਖਰੀਦਦੇ ਨੇ, ਅੱਗੇ ਨਾਲੋਂ ਲਾਗਤ ਘੱਟ ਵੀ ਰਹੀ ਹੈ, ਵੀ ਮਨ ਉਦਾਸ ਨਹੀਂ ਹੁੰਦਾ? ਫਿਰ ਅੱਗੇ ਕੀ ਕਰੋਗੇ ਜੀ?
ਦੇਖੋ ਜੀ, ਸਾਡੀ ਜ਼ਿੰਦਗੀ ਪਾਰ ਹੋ ਜਾਣੀ ਹੈ ਇਸ ਕੰਮ ਦੇ ਵਿੱਚ। ਬੱਚਿਆਂ ਨੂੰ ਅਸੀਂ ਪਾਇਆ ਨਹੀਂ ਜਿਸ ਕੰਮ ਦੇ ਵਿੱਚ, ਠੀਕ ਹੈ ਜੀ। ਚਲੋ ਵੀ ਲੈ ਦੇ ਕੇ ਤੁਸੀਂ ਆਹ ਦੇਖੋ, ਇਸ ਕੰਮ ਦੇ ਵਿੱਚ ਅੱਗੇ ਨੂੰ ਕੋਈ ਚਾਂਦਨਾ ਨਹੀਂ ਹੈਗਾ, ਠੀਕ ਹੈ ਨਾ, ਕਿਉਂਕਿ ਇਕੱਲਾ ਬੰਦਾ ਇਸ ਕੰਮ ਨੂੰ ਨਹੀਂ ਕਰ ਸਕਦਾ, ਠੀਕ ਹੈ ਨਹੀਂ ਜੀ। ਜਦ ਤੱਕ ਇਹ ਤਿੰਨ ਬੰਦੇ ਨਹੀਂ ਇਕੱਠੇ ਹੋਣਗੇ, ਕੰਮ ਨਹੀਂ ਹੋਣਾ।
ਤਿੰਨ ਬੰਦੇ।
ਹਾਂ, ਤਿੰਨ ਬੰਦੇ, ਦੋ ਘਣ ਚਲਾਣਗੇ, ਇੱਕ ਲੋਹਾ ਫੜੂਗਾ ਜਿਹੜਾ ਗਰਮ ਲੋਹੇ ਨੂੰ ਫੜ ਕੇ ਉਸ ਨੂੰ। ਅਸੀਂ ਤਾਂ ਗਰਮ ਕਰਕੇ ਜੋ ਆਈਟਮ ਬਣਨੀ ਆ, ਅਸੀਂ ਬਣਾ ਦੇਣੀ ਹੈ।
ਸਾਰੀ ਆਈਟਮ ਬਣਾ ਦਿੰਦੇ ਜੀ? ਜੇ ਕੋਈ ਕੋਈ ਡਿਮਾਂਡ ਲੈ ਕੇ ਆਵੇ ਵੀ ਇਹ ਚੀਜ਼ ਬਣਾ ਕੇ ਦੇ ਦਿਓ ਮੈਨੂੰ, ਬਣਾ ਦਿੰਦੇ?
ਹਾਂਜੀ, ਜੋ ਬਣਨਾ ਹੈ ਗਰਮ। ਕੁਹਾੜੀ ਬਣਵਾ ਲਓ, ਹਥੌੜਾ ਬਣਵਾ ਲਓ, ਕੁਝ ਵੀ ਬਣਵਾ ਲਓ, ਜੋ ਗਰਮ ਕਰਕੇ ਬਣਨਾ ਹੈ। ਵੈਲਡਿੰਗ ਲਾਈਨ ਕੁਝ ਹੋਰ ਹੋਗੀ ਜੀ, ਟਰੰਕ ਪੇਟੀਆਂ ਦੀ ਲਾਈਨ ਕੁਝ ਹੋਰ ਹੋਗੀ, ਸਾਡੀ ਲਾਈਨ ਕੁਝ ਹੋਰ ਹੈ।
ਸੋ ਗਾਹਕ ਨਖਰੇ ਵੀ ਕਰਦਾ ਹੋਣਾ ਜੀ, ਭਾਈ ਇਹ ਲੋਹਾ ਇਹ ਇੰਨੀ ਮਹਿੰਗੀ ਨਹੀਂ, ਇੰਨੀ ਮਹਿੰਗੀ ਨਹੀਂ, ਫਿਰ ਮਨ ਨਹੀਂ ਟੁੱਟਦਾ ਵੀ ਅਸੀਂ ਯਾਰ ਭੱਠੀ ਮੂਹਰੇ ਸਾਰੇ ਦਿਨ ਖੱਜਲ ਖੁਆਰ ਹੁੰਦੇ ਆ ਤਾਂ ਲੋਕ ਸੋਚਦੇ ਨਹੀਂ ਹੈਗੇ।
ਉਹੀ ਹੈ ਜੀ, ਪਤਾ ਕੀ ਗੱਲ ਹੈ, ਹਾਂਜੀ ਹਾਂਜੀ, ਇਹ ਤਾਂ ਗਾਹਕ ਦੀ ਆਦਤ ਹੁੰਦੀ ਹੈ। ਹੁਣ ਵੀ ਗਾਹਕ ਇਹ ਗੱਲ ਜ਼ਰੂਰ ਕਹੇਗਾ ਜੀ ਘੱਟ ਵੱਧ ਕਰ ਲੈ। ਸਾਡੀ ਤਾਂ ਆਪਣੀ ਲੇਬਰ ਲਾਈ ਹੁੰਦੀ ਆ, ਉਹੀ ਰੇਟ ਅਸੀਂ ਦੁਕਾਨਦਾਰ ਨੂੰ ਦੇ ਦਿੰਦੇ ਆ, ਠੀਕ ਹੈ ਨਹੀਂ ਜੀ। ਦੁਕਾਨਦਾਰ ਲੱਗੇ ਪਏ ਆ ਸਾਡੇ ਕੋਲ, ਬਸ ਉਹਨਾਂ ਕੋਲ ਹੁਣ ਬਸ ਉਹ ਉਸ ਕੁਆਂਟਿਟੀ 'ਚ ਮਾਲ ਨਹੀਂ ਜਾਂਦਾ ਜਿਸ ਕੁਆਂਟਿਟੀ 'ਚ ਪਹਿਲਾਂ ਜਾਂਦਾ ਸੀਗਾ।
ਸੋ ਜਿਹਨਾਂ ਦੁਕਾਨਾਂ ਤੇ ਸਮਾਨ ਵੀ ਸਪਲਾਈ ਕਰਦੇ ਹੋ, ਜੇ ਤੁਹਾਡੇ ਕੋਲ ਬੰਦਾ ਕੋਈ ਡਾਇਰੈਕਟ ਆਉਂਦਾ ਤਾਂ ਮੰਨਦੇ ਹੋ ਵੀ ਬਾਜ਼ਾਰ ਨਾਲੋਂ ਆਪਣਾ ਘੱਟ ਰੇਟ ਆ, ਵੀ ਆਪਾਂ ਉਸ ਰੇਟ ਤੇ ਖੜੇ ਹੋ ਕੇ ਚੀਜ਼ ਦੇ ਸਕਦੇ ਹਾਂ, ਵੇਚ ਸਕਦੇ ਹਾਂ ਜੀ?
ਦੇਖੋ, ਆਪਾਂ ਹਰੇਕ ਪਾਸੇ ਮਤਲਬ ਕਿ ਜਿੰਨੇ ਵੀ ਨਜ਼ਦੀਕ ਜਿੰਨੇ ਵੀ ਸ਼ਹਿਰ ਲੱਗਦੇ ਨੇ ਨਾ ਜੀ, ਜਿਸ ਤਰ੍ਹਾਂ ਖੰਨਾ ਹੋ ਗਿਆ, ਇਹ ਆਪਣਾ ਰਾਜਪੁਰਾ ਹੋ ਗਿਆ, ਸਮਾਣਾ ਹੋ ਗਿਆ, ਸਰਹੰਦ ਹੋ ਗਿਆ, ਇਹ ਸਾਰੇ ਪਾਸੇ ਆਪਣਾ ਸਮਾਨ ਜਾਂਦਾ, ਠੀਕ ਹੈ ਨਹੀਂ। ਬਸ ਇਹ ਆ, ਉਸ ਤਰ੍ਹਾਂ ਹੀ ਕੰਮ ਚੱਲੀ ਜਾਂਦਾ ਹੈ। ਜਿਸ ਤਰ੍ਹਾਂ ਜੇ ਆਪਾਂ ਰਿਟੇਲ ਦੇ ਬੇਸ 'ਤੇ ਬੈਠੀਏ, ਫਿਰ ਤਾਂ ਆਪਣੇ ਕੋਲ ਕੁਝ ਵੀ ਨਹੀਂ ਹੈਗਾ, ਫਿਰ ਕੁਝ ਨਹੀਂ ਹੈ ਜੇ ਰਿਟੇਲ ਦੇ ਬੇਸ 'ਤੇ ਬੈਠੀਏ।
ਸੋ ਮੈਂ ਭੱਠੀ ਦੇਖ ਰਿਹਾ ਸੀਗਾ, ਤੁਹਾਡੀ ਭੱਠੀ ਬੜੀ ਪੁਰਾਣੀ ਹੈ ਜੀ, ਗਾਰੇ ਦੇ ਨਾਲ ਲਿਪੀ ਹੋਈ ਹੈ ਤੇ ਕੋਲਾ ਪਾਉਂਦੇ ਜਾਂ ਮੈਂ ਦੇਖ ਰਿਹਾ ਬੁਰਾਦ ਪਿਆ ਜੀ?
ਹਾਂਜੀ ਹਾਂਜੀ। ਕੋਲਾ, ਕੋਲਾ ਜੀ, ਕੋਲਾ ਜੀ।
ਕੱਲਾ ਕੋਲਾ ਜੀ।
ਹਾਂਜੀ ਹਾਂਜੀ।
ਸਾਰਾ ਸਮਾਨ ਇਹਦੀ ਭੱਠੀ 'ਚ ਹੀ ਬਣਾਉਂਦੇ ਫਿਰ ਜੀ?
ਹਾਂਜੀ ਹਾਂਜੀ, ਗਰਮ ਕਰਕੇ ਕੁਝ ਵੀ ਬਣਨਾ ਹੈ।
ਭੱਠੀ ਨਾਲ ਬਹੁਤ ਪਿਆਰਾ ਤੁਹਾਡਾ ਜੀ ਫਿਰ ਕਾਫੀ, ਤੁਹਾਡਾ ਪਿਓ ਪੁੱਤਾਂ ਰਿਸ਼ਤਾ ਭੱਠੀ ਦੇ ਨਾਲ, ਮਾਂ ਪੁੱਤ ਵਾਲਾ ਕਹਿੰਦੇ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਹਾਂਜੀ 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 ਹਾਂਜੀ।
ਸਾਂਚਾ ਢਾਲਣਾ ਜੀ। ਬਿੰਡੇ ਵੀ ਤੁਹਾਡੇ ਦੁਕਾਨ ਦੇ ਅੰਦਰ ਪਏ ਨੇ, ਫਿਰ ਇਹ ਵਿੱਚ ਪਾ ਕੇ ਦਿੰਦੇ ਹੋਣੇ।
ਇਹ ਕਈਆਂ 'ਚ ਪੈਂਦੇ ਜੀ।
ਮੋਟੀ ਸੰਗਲਾ, ਸਾਰਾ ਸਮਾਨ ਤੁਸੀਂ ਆਪ ਤਿਆਰ ਕਰਦੇ ਹੋ ਜੀ?
ਹਾਂਜੀ ਹਾਂਜੀ ਹਾਂਜੀ। ਇਹ ਸੁਹਾਗੇ ਦੇ ਕੁੰਡੇ ਦੇ ਉਹ ਆ ਗਏ ਜੀ, ਆਪਣੇ ਸੁਹਾਗੇ ਦੇ ਕੁੰਡੇ ਆ ਗਏ, ਪੱਖੇ ਦੀ ਹੁੱਕਾਂ ਆ ਗਈਆਂ, ਮਤਲਬ ਕਿ ਸਮਾਨ ਬਹੁਤ ਤਰ੍ਹਾਂ ਦਾ ਤਿਆਰ ਹੁੰਦਾ।
ਫਾਦਰ ਸਾਹਿਬ ਨੂੰ ਕਿੰਨਾ ਸਮਾਂ ਹੋ ਗਿਆ ਇਸ ਕੰਮ ਕਰਦੇ ਜੀ?
ਫਾਦਰ ਸਾਹਿਬ ਤਾਂ ਆਪਣੇ ਮਤਲਬ ਕਿ ਸਮਝ ਲਓ ਬਚਪਨ ਤੋਂ ਹੀ ਪਏ ਹੋਏ ਇਸ ਕੰਮ ਦੇ ਵਿੱਚ, ਉਹਨਾਂ ਦੀ 83 ਏਜ ਹੋ ਚੁੱਕੀ। ਹੁਣ ਤੱਕ ਕਦੇ ਆ ਜਾਂਦੇ ਆ ਗੇੜਾ ਮਾਰਨ ਵਾਸਤੇ ਦੁਕਾਨ ਤੇ, ਨਹੀਂ ਤਾਂ ਘਰ ਹੁੰਦੇ ਆ।
ਦੁਕਾਨ ਆਪਣੀ ਕਿ ਕਿਰਾਏ ਤੇ ਜੀ?
ਆਪਣੀ ਹੈ ਜੀ।
ਅੱਛਾ, ਆਪਣੀ ਦੁਕਾਨ ਹੈ।
ਹਾਂਜੀ।
ਸੋ ਲੋਕਾਂ ਨੂੰ ਪਤਾ ਵੀ ਹਾਂ ਪਿੱਛੇ ਪੁਰਾਣੇ ਬੈਠੇ ਨੇ ਜੀ ਲੋਹੇ ਵਾਲੇ।
ਹਾਂਜੀ ਹਾਂਜੀ ਹਾਂਜੀ, ਮੇਨ ਨਾਮ ਵੱਜਦਾ ਜੀ ਸ਼ਹਿਰ ਦਾ।
ਕੀ ਨਾਮ ਹੈ ਜੀ?
ਮਤਲਬ ਕਿ ਕਿਲੇ ਦੀ ਬੈਕ ਸਾਈਡ ਇਹ ਲੋਹਾਰ ਮਾਰਕੀਟ ਵੱਜਦੀ ਹੈ।
ਲੋਹਾਰ ਮਾਰਕੀਟ।
ਇਹ ਸਾਰੇ ਟੋਟਲ ਸਿਰੇ ਤੋਂ ਸਿਰੇ ਤੱਕ ਲੋਹੇ ਵਾਲੇ ਬੈਠੇ ਨੇ ਇਹ, ਤਾਂ ਕਰਕੇ ਗਾਹਕ ਤਕਰੀਬਨ ਚਲੋ ਆ ਜਾਂਦਾ, ਜਿਸ ਨੂੰ ਕਿਸੇ ਤਰ੍ਹਾਂ ਦਾ ਵੀ ਕੰਮ ਕਰਾਉਣਾ ਤਾਂ ਉਰੇ ਹੋ ਜਾਂਦਾ।
ਸੋ ਕਿਲੇ ਦੇ ਅਸੀਂ ਪਿਛਲੇ ਪਾਸੇ ਖੜੇ ਹਾਂ, ਪਟਿਆਲੇ ਦਾ ਕਿਲ੍ਹਾ ਹੈ ਜਿਹੜਾ ਮੇਨ ਸ਼ਹਿਰ ਦੇ ਵਿੱਚ ਹੈ। ਕਾਫੀ ਸਮੇਂ ਤੋਂ ਇੱਥੇ ਲੋਹੇ ਦਾ ਕੰਮ ਕਰ ਰਹੇ ਨੇ, ਪੁਰਾਣੇ ਇੱਥੇ ਬੈਠੇ ਤੁਸੀਂ ਦੇਖ ਸਕਦੇ ਹੋ। ਜੋ ਚੀਜ਼ਾਂ ਆਪਣੇ ਪੁਰਾਣੇ ਸਮਿਆਂ ਦੇ ਵਿੱਚ ਆਪਾਂ ਘਰਾਂ ਦੇ ਵਿੱਚ ਵਰਤਦੇ ਸੀ, ਖੁਰਪੇ ਪਏ ਨੇ, ਹਥੌੜੇ ਪਏ ਨੇ, ਕਾਫੀ ਸਮੇਂ ਪਏ ਸਮਾਨ ਪਿਆ। ਹੁਣ ਤਾਂ ਚਲੋ ਮਾਡਰਨ ਜ਼ਮਾਨਾ ਹੋ ਗਿਆ, ਆਪਾਂ ਟੈਕਨੀਕ ਦੇ ਨਾਲ ਚੱਲਣ ਲੱਗ ਪਏ, ਮਸ਼ੀਨਾਂ ਘਰੇ ਰੱਖ ਲਈਆਂ। ਘਾਹ ਵੱਢਣ ਲਈ ਪਹਿਲਾਂ ਕਿਰਪਾਨਾਂ ਹੁੰਦੀਆਂ ਸੀਗੀਆਂ ਮਾਲੀਆਂ ਕੋਲੇ, ਪਰ ਅੱਜ ਦੂਜੀਆਂ ਡੀਜ਼ਲ ਵਾਲੀਆਂ, ਬੈਟਰੀ ਵਾਲੀਆਂ ਮਸ਼ੀਨਾਂ ਆ ਗਈਆਂ ਜੋ ਘਾਹ ਘੂਹ ਵੱਢ ਦਿੰਦੀਆਂ ਨੇ। ਸੋ ਲੋਹਾ ਮਾਰਕੀਟ ਦੇ ਵਿੱਚ ਘੁੰਮਦੇ ਘੁੰਮਦੇ ਸਰਦਾਰ ਜੀ ਮੇਰੇ ਨੇ, ਗੱਲਬਾਤ ਕਰਾਂਗੇ ਜੀ। ਕੀ ਨਾਮ ਆਪਣਾ ਜੀ?
ਹਰਭਜਨ ਸਿੰਘ ਜੀ।
ਤੁਹਾਡਾ ਕੀ ਨਾਮ ਹੈ ਜੀ?
ਅਮਰਜੋਤ ਸਿੰਘ।
ਜੀ, ਮੈਂ ਸੁਣਿਆ ਸਭ ਤੋਂ ਪੁਰਾਣੇ ਮਾਰਕੀਟ ਦੇ ਤੁਸੀਂ ਬੈਠੇ ਹੋ ਜੀ।
ਬਿਲਕੁਲ ਜੀ ਬਿਲਕੁਲ, ਸਾਡੀ ਚੌਥੀ ਪੀੜ੍ਹੀ ਚੱਲ ਰਹੀ ਹੈ ਇੱਥੇ।
ਅੱਛਾ ਜੀ।
ਹਾਂਜੀ।
ਤੋਂ ਕਿੰਨਾ ਕੁ ਸਮਾਂ ਹੋ ਗਿਆ ਆਪਾਂ ਨੂੰ ਬੈਠੇ ਜੀ?
100 ਸਾਲ ਦੇ ਕਰੀਬ ਹੋਣੇ ਵਾਲੇ ਜੀ।
100 ਸਾਲ ਦੇ ਕਰੀਬ ਤੇ।
ਹਾਂ ਜੀ, 47 ਤੋਂ ਪਹਿਲਾਂ ਦੇ ਜੀ।
ਤੇ ਕੀ ਕੀ ਸਮਾਨ ਤਿਆਰ ਕਰਦੇ ਹੋ ਜੀ?
ਬਸ ਲੋਹੇ ਦੇ ਕੰਮ ਹੈ ਜੀ, ਵੈਲਡਿੰਗ ਦਾ, ਬਾਕੀ ਗੇਟ ਗਰੀਲਾਂ ਵਗੈਰਾ, ਬਿਲਡਿੰਗ ਦਾ ਸਮਾਨ ਜੋ ਵੀ ਬਣਦਾ।
ਜਿੱਦਾਂ ਕਿ ਮੈਂ ਦੇਖ ਰਿਹਾ ਵੀ ਪਿੱਛੇ ਖੁਰਪੇ ਤਿਆਰ ਕੀਤੇ ਨੇ, ਪਰ ਤੁਸੀਂ ਆਪਣੇ ਆਪ ਨੂੰ ਢਾਲਿਆ, ਤੁਸੀਂ ਸਮਾਨ ਨੂੰ ਢਾਲਿਆ, ਹੌਲੀ ਸਮੇਂ ਦੇ ਨਾਲ ਤੁਸੀਂ ਬਦਲੇ ਹੋ।
ਨਹੀਂ, ਹਾਂ ਹਾਂਜੀ ਹਾਂ, ਪਹਿਲਾਂ ਸੀ ਭੱਠੇ ਦਾ ਕੰਮ ਸਾਡੇ ਕੋਲ, ਬਣਾਉਂਦੇ ਸੀ ਅਸੀਂ, ਪਰ ਹੁਣ ਸਾਡੇ ਕੋਲ ਕੋਠੀਆਂ ਕਾਠੀਆਂ ਦਾ ਕੰਮ ਜ਼ਿਆਦਾ ਕਰਦੇ ਹਾਂ ਅਸੀਂ।
ਤੇ ਕੋਠੀਆਂ ਜ਼ਿਆਦਾ ਕਰਦੇ ਸੀ, ਸਮੇਂ ਨਾਲ ਢਲ ਗਏ ਵੀ ਭਾਈ ਹੁਣ ਛੱਡੋ ਕੰਮ ਨੂੰ ਫਿਰ
ਹਾਂ ਬਿਲਕੁਲ ਜੀ ਬਿਲਕੁਲ। ਹਾਂ, ਜਿਹੜੀ ਚੀਜ਼ ਜ਼ਿਆਦਾ ਡਿਮਾਂਡ ਹੈ, ਡਿਮਾਂਡ ਤਾਂ ਇਹਦੀ ਵੀ ਹੈ ਬਹੁਤ ਕੰਮ ਦੀ, ਲੇਕਿਨ ਇਹਦੇ ਲੇਬਰ ਨਹੀਂ ਮਿਲਦੀ। ਲੇਬਰ ਜ਼ਿਆਦਾ, ਸੱਟਾਂ ਮਾਰਨ ਵਾਲੇ ਬੰਦੇ ਨਹੀਂ ਮਿਲਦੇ।
ਪਰ ਇਹਨਾਂ ਤੁਸੀਂ ਹੱਥੀਂ ਕੰਮ ਕਰ ਰਹੇ ਹੋ, ਲੱਗਦਾ ਨਹੀਂ ਵੀ ਇੰਨਾ ਲੋਹਾ ਕੁੱਟ ਕੇ ਵੀ ਅਸੀਂ ਉੱਥੇ ਹੀ ਖੜੇ ਹਾਂ?
ਦੇਖੋ ਜੀ, ਖੜਨ ਦੀ ਗੱਲ ਇਹ ਹੈ, ਪਹਿਲਾਂ ਮੈਂ ਦੂਜਿਆਂ ਨੂੰ ਨਸੀਹਤ ਦਿੰਦਾ ਸੀ, ਅਸੀਂ ਆਪਣਾ ਸਮੁੰਦਰ ਲਈ ਬੈਠੇ ਇਸ ਕੰਮ ਦਾ, ਪਰ ਹੁਣ ਆ ਕੇ ਸਾਨੂੰ ਲੱਗਦਾ ਅਸੀਂ ਬਹੁਤ ਗਲਤ, ਅਸੀਂ ਗਲਤ, ਹੁਣ ਵੀ ਅਸੀਂ ਕਹਿੰਦੇ ਗਲਤ ਹਾਂ।
ਵਜ੍ਹਾ?
ਕੁਛ ਨਹੀਂ, ਕੋਈ ਕਦਰ ਨਹੀਂ ਕੰਮ ਦੀ ਜੀ। ਮਸ਼ੀਨਾਂ ਕਰਕੇ ਹੱਥ ਇੱਕੋ ਦੁੱਕਾ ਆ ਜਾਂਦਾ, ਉਹਦਾ ਕੀ ਫਾਇਦਾ ਉਹਦਾ।
ਕਦਰ ਤਾਂ ਇਹਦੇ ਮਾਰਕੀਟ 'ਚ ਜਿੰਨਾ ਵੀ ਵਧੀਆ ਕੰਮ ਕਰਕੇ ਦੇ ਦਿਓ, ਗਾਹਕ ਇਹ ਨਹੀਂ ਕਹਿੰਦੇ ਬਹੁਤ ਵਧੀਆ ਕੀਤਾ, ਉਹ ਕਹਿੰਦਾ ਘੱਟ ਕਰ ਇਹਨੂੰ, ਪੈਸੇ ਘੱਟ ਕਰਕੇ ਨਹੀਂ ਕਰਨਾ।
ਅਗਲਾ ਦੇਖਦਾ ਛੋਟੀ ਦੁਕਾਨ ਦੇ ਵਿੱਚ ਬੈਠੇ ਕਿੰਨੀ ਕੁ ਲਾਗਤ ਹੋਣੀ, ਉਸ ਨਾਲ ਅਗਲਾ ਗੱਲ ਕਰਦਾ ਜੀ।
ਹਾਂ, ਉਹ ਦਿਹਾੜੀ ਨਹੀਂ ਦੇਖਦਾ ਬੰਦੇ ਦੀ ਵੀ ਦਿਹਾੜੀ ਕਿੰਨੀ ਹੈ ਬੰਦੇ ਦੀ। ਹੁਣ ਨਾਲ ਵਾਲਾ ਬੰਦਾ ਉਹਦੀ ਦਿਹਾੜੀ ਸਾਡੀ ਵੀ ਦਿਹਾੜੀ ਹੈ, ਫਿਰ ਵੀ ਉਹ ਕਹਿੰਦਾ ਮੈਂ ਘੱਟ ਕਰ ਲੂੰ, ਮੈਂ ਘੱਟ ਦੇਣਾ, ਮੈਂ ਧੱਕਾ ਕਰਦੇ ਆ।
ਕਿਲੇ ਦੇ ਵਿੱਚ ਵੀ ਕੰਮ ਕਰਦੇ ਨੇ ਜੀ?
ਆਹ ਕਿਲੇ ਦੇ ਕਰਕੇ ਆਏ 2015 ਦੇ ਛੱਤਾਂ ਦਾ ਕੰਮ ਕਰਕੇ ਆਏ, ਡਾਟਾਂ ਦਾ ਕੰਮ।
ਕਿਲੇ ਦੇ ਵੀ ਕੀਤਾ ਜੀ, ਪੈਲੇਸ ਦਾ ਵੀ ਕੀਤੇ ਕੰਮ ਸਾਨੇ। ਸਾਡੇ ਬਜ਼ੁਰਗਾਂ ਦੇ ਹੱਥ ਦਾ ਬਣਿਆ ਪੈਲੇਸ ਸਾਰਾ, ਜਿਹੜਾ ਨਵਾਂ ਪੈਲੇਸ ਹੈ ਮੋਤੀ ਬਾਗ।
ਅੱਛਾ ਜੀ। ਹਾਂਜੀ ਹਾਂਜੀ।
ਹਾਂ, ਸਾਡੇ ਬਾਬਾ ਜੀ ਲੋਹਾਰਖਾਨੇ 'ਚ ਹੀ ਰਹੇ ਆ ਜੀ, ਮੋਤੀ ਬਾਗ, ਪੁਰਾਣੇ ਪੁਰਾਣੇ ਮੋਤੀ, ਓਲਡ ਮੋਤੀ ਬਾਗ।
ਤਾਂ ਸਾਰਾ ਸਮਾਨ ਕੰਮ ਉਹਨਾਂ ਨੇ ਤਿਆਰ ਕੀਤਾ ਜੀ।
ਸਾਰਾ ਹੱਥੀਂ ਕੰਮ ਕਰਨ ਵਾਲੇ ਬੰਦੇ ਅਸੀਂ ਤਾਂ ਜੀ, ਹੁਣ ਵੀ ਕਰਦੇ ਹਾਂ।
ਹੁਣ ਵੀ ਜਾਂਦੇ ਜੀ, ਹੁਣ ਵੀ ਹੁਣ ਕੰਮ ਕਰਾਉਂਦੇ ਹਾਂ, ਮਹਾਰਾਜ ਸਾਹਿਬ ਆਪ ਕਰਾਉਂਦੇ ਹਾਂ, ਬੜੀ
ਜਿਹੋ ਜਿਹੀ ਮਰਜ਼ੀ ਆਈਟਮ ਲਿਆਓ ਬਣਾ ਦਾਂਗੇ।
ਉਹ ਬੁਲਾਉਂਦੇ ਹੋਣੇ ਵੀ ਪੁਰਾਣੇ ਬੰਦੇ ਬੁਲਾਓ ਜਿਹੜੇ ਵੀ ਬੈਠੇ ਨੇ ਜੀ।
ਕਿਰਪਾ ਉਹਨਾਂ ਦੀ। ਹਾਂ, ਉਹ ਤਾਂ ਯਾਦ ਕਰਦੇ ਆ, ਉਹ ਭੁੱਲਣ ਵਾਲੇ ਬੰਦੇ ਨਹੀਂ ਜੀ ਉਹ।
ਅੱਛਾ ਜੀ।
ਹਾਂ, ਸੀਐਮ ਵੀ ਰਹੇ, ਹੋਰ ਵੀ ਰਹੇ ਹੈ, ਹਰ ਸਮੇਂ ਸਾਡੇ ਨਾਲ ਰਹੇ ਹੈ ਜੀ ਉਹ, ਦਿਲ ਤੋਂ ਯਾਦ ਰੱਖਦੇ ਆ ਉਹ।
ਉਹਦਾ ਅਸੀਂ ਉਹਨਾਂ ਦਾ ਬਹੁਤ ਕੰਮ ਕਰ ਰਹੇ ਜੀ।
ਕੀ ਕੀ ਤਿਆਰ ਕੀਤਾ ਹੋਇਆ ਕਿਲੇ ਦੇ ਅੰਦਰ?
ਉਹਨੇ ਦੇਖੋ ਅੰਦਰ ਆਪਣਾ ਪੈਲਸ ਦਾ ਇਸ ਮੇਨ ਗੇਟ ਸਾਡੇ ਫਾਦਰ ਦਾ ਬਣਿਆ ਹੋਇਆ, ਤੇ ਐਨਈਐਸ ਦਾ ਸਾਡੇ ਦਾਦਾ ਜੀ ਦਾ ਬਣਿਆ ਹੋਇਆ।
ਹੂੰ।
ਉੱਥੇ ਲਛਮਣ ਝੂਲਾ ਬਾਹਰੋਂ ਆਇਆ ਤਾਂ ਉਹ ਫਿੱਟ ਕਰਿਆ, ਸਾਡੇ ਦਾਦਾ ਜੀ ਨੇ ਫਿੱਟ ਕੀਤਾ ਜੀ।
ਉਹ ਵੀ ਉਹਨਾਂ ਨੇ ਕਰਵਾਇਆ ਸਾਰੇ
ਜਿਹੜਾ ਅੰਦਰ ਲక్ష్ਮੀ, ਹਾਂ, ਸ਼ੀਸ਼ ਮਹਿਲ 'ਚ ਜੀ।
ਹਾਂ, ਲਛਮਣ ਝੂਲਾ ਸੀ ਸਮੈਲ 'ਚ। ਹਾਂ, ਉਹ ਆਇਆ ਬਾਹਰ ਦੀ ਕੰਪਨੀ ਦਾ ਤਾਂ ਫਿੱਟ ਸਾਡੇ ਗ੍ਰੈਂਡਫਾਦਰ ਨੇ ਕੀਤਾ, ਦਾਦਾ ਜੀ ਨੇ ਮੇਰੇ ਨੇ।
ਬਾਹਰ ਇੰਗਲੈਂਡ ਤੋਂ ਬਣ ਕੇ ਆਇਆ ਸੀ।
ਤੇ ਪਹਿਲੇ 'ਚ ਹੁਣ ਵੀ ਕੰਮ ਚੱਲਦਾ। ਪਿੱਛੇ ਜੇ ਮੇਰੇ ਖਿਆਲ ਨਾਲ ਜਿੱਥੇ ਆਪਣਾ ਸੀਐਮ ਬਣਨ ਤੋਂ ਪਹਿਲਾਂ ਮੈਂ 25 ਕਮਰੇ ਤਿਆਰ ਕਰਕੇ ਆਇਆ ਚਿੜੀਆਂ ਵਾਸਤੇ ਮਹਾਰਾਜ ਦੇ।
ਹਾਂਜੀ, ਮੋਤੀ ਮਹਿਲ ਦੇ ਵਿੱਚ।
ਹਾਂ,
ਮਤਲਬ ਜਿੰਨੇ ਫਾਰਮ ਹੈ ਨਾ ਜਿਹਨਾਂ ਦੇ, ਸਟੱਡ ਫਾਰਮ ਲੈ ਲਓ, ਪੋਲਟਰੀ ਫਾਰਮ, ਜੋ ਵੀ ਲਾਉਂਦੇ ਨੇ, ਸਾਡੇ ਹੱਥ 'ਤੇ ਲੱਗੇ ਹੋਏ ਸਾਰੇ।
ਹੂੰ। ਤੇ ਪਟਿਆਲੇ ਕੰਮ ਕਰਦੇ ਜਾਂ ਮਹਾਰਾਜ ਸਾਹਿਬ ਬਾਹਰ ਬੁਲਾਉਂਦੇ ਨੇ, ਉੱਥੇ ਵੀ ਜਾਂਦੇ ਫਿਰ ਜੀ?
ਬਾਹਰ ਵੀ ਚਲੇ ਜਾਂਦੇ, ਚਹਿਲ ਡੋੜੀ ਚਲੇ ਜਾਂਦੇ ਜੀ, ਜਿੱਥੇ ਜਿੱਥੇ ਹੁਕਮ ਕਰਦਾ ਚਲੇ ਜਾਂਦੇ ਜੀ।
ਸ਼ਹਿਰ ਚਲੋ ਵੀ ਜਾਂਦੇ ਕੰਮ।
ਐਸਾ ਕੰਮ ਹੀ ਕਰਨਾ ਜੀ। ਹਾਂਜੀ, ਉਹ ਪਿੱਛੇ ਕੰਡਿਆਲੀ ਲਾਇਆ ਇੱਥੇ ਲਈ ਸੀ ਕੋਠੀ ਨੇ, ਉੱਥੇ ਵੀ ਕੰਮ ਕੀਤਾ ਸੀ ਬਣਾ ਕੇ।
ਹੂੰ
ਅਤੇ ਆਪਣਾ ਹੁਣ ਪਿੱਛੇ ਇਹਨੇ ਇੱਕ ਫਾਰਮ ਲਾਇਆ ਸੀ ਉੱਥੇ ਡੋਚੀ, ਉੱਥੇ ਚੱਲਿਆ ਨਹੀਂ ਕੋਈ ਵਜ੍ਹਾ ਤੇ ਬੰਦ ਕਰਤਾ ਫਿਰ ਇਹਨਾਂ ਨੇ। ਉੱਥੇ ਵੀ ਬਹੁਤ ਚੰਗਾ ਪੈਸਾ ਲਾਇਆ ਇਹਨਾਂ ਨੇ ਵਿਚਾਰਿਆਂ ਨੇ, ਬਹੁਤ ਸਮਾਨ ਬਣਾ ਕੇ ਲੈ ਗਏ ਸਾਡੇ ਕੋਲੋਂ।
ਮਸ਼ਰੂਮ ਦਾ ਪੂਰਾ ਕੰਮ ਤਰੀਕੇ ਨਾਲ ਕਰਦੇ ਜੀ ਮਹਾਰਾਜ ਸਾਹਿਬ ਨੇ।
ਕਿੰਗ ਨਹੀਂ ਮਸ਼ਰੂਮ ਦੇ।
ਪੂਰਾ ਮਸ਼ਰੂਮ ਦਾ ਕੰਮ ਸਿਸਟਮੈਟਿਕਲ ਲੈ ਕੇ ਆਏ ਸੀ ਉਹ, ਪਰ ਕੁਝ ਬੰਦਿਆਂ ਨੇ ਖਰਾਬ ਕਰਤਾ ਉਹਨਾਂ ਨੂੰ।
ਹੂੰ।
ਔਰ ਮਿਹਨਤ ਕੀਤੀ ਮਹਾਰਾਜ ਨੇ। ਸਵੇਰੇ 6 ਵਜੇ ਉੱਠ ਜਾਂਦੇ ਸੀ ਮਹਾਰਾਜ, ਇਹ ਲੋਕਾਂ ਦੀ ਕਹਿਣ ਦੀ ਗੱਲ ਹੈ, 6 ਵਜੇ ਫਾਰਮ ਵਿੱਚ ਗੇੜਾ ਮਾਰਦੇ ਸੀ ਤੇ
ਅੱਛਾ ਜੀ। ਵੀ ਹਾਂ।
ਅਸੀਂ ਦੇਖਿਆ ਜੀ ਕਿਹੜਾ ਬੜੇ ਬੜੇ ਸਰਕਾਰ ਨਾਲ ਵੀ ਅਸੀਂ ਕੀਤੇ ਕੰਮ ਕਿਤੇ।
ਮਸ਼ਰੂਮ ਫਾਰਮ ਦੇ ਵਿੱਚ।
ਸੋ ਮਹਾਰਾਜ ਸਾਹਿਬ ਨਾਲ ਗੱਲਬਾਤ ਕਰਦੇ ਸੀ ਵੀ ਭਾਈ ਇਹ ਕਿੱਦਾਂ ਚੀਜ਼ ਤਿਆਰ ਕਰ ਰਹੇ ਹੋ, ਜਾਂ ਪੁੱਛਦੇ ਸੀ ਆ ਕੇ ਵੀ ਇਹ ਕੀ ਤਿਆਰ
ਹਾਂਜੀ ਹਾਂਜੀ ਹਾਂਜੀ,
ਉਹਨਾਂ ਨੂੰ ਕਦਰ ਹੈ ਜੀ, ਉਹ ਬਹੁਤ ਬਾਰੀਕੀ ਦੇ
ਕਰ ਰਹੇ ਹੋ ਜੀ?
ਬਹੁਤ ਨੌਲੇਜ ਇਹਨੂੰ ਕੰਮ ਦੀ ਜੀ। ਮਾੜਾ
ਪੂਰੀ ਨੌਲੇਜ ਹੈ ਜੀ, ਮਿਸਤਰੀਆਂ ਤੋਂ ਬਾਅਦ ਨੌਲੇਜ ਹੈ ਮਹਾਰਾਜ ਸਾਹਿਬ ਨੂੰ।
ਮਾੜਾ ਮਾੜਾ ਨੁਕਸ ਪਕੜਦੇ ਆ ਉਹ, ਥੋੜ੍ਹਾ ਜਿਹਾ ਪੁਲਿਸ ਸਾਹਿਬ ਭਾਈ ਇੱਥੇ ਕੋਈ ਨਹੀਂ ਹੋ ਜਾਏਗਾ ਜੀ।
ਅੱਛਾ ਜੀ। ਅੱਛਾ।
ਹਾਂਜੀ ਹਾਂ,
ਕਦੇ ਐਂ ਵੀ ਹੋਇਆ ਵੀ ਇਹ ਚੀਜ਼ ਲਾਤੀ ਹੋਵੇ ਤਾਂ ਮਹਾਰਾਜ ਸਾਹਿਬ ਨੇ ਕਿਹਾ ਮੈਨੂੰ ਪਸੰਦ ਨਹੀਂ ਭਾਈ, ਇਹਨੂੰ ਬਦਲੋ ਯਾਰ?
ਨਹੀਂ ਇਹ ਜਿਹੇ ਹੋਇਆ ਸੀ।
ਨਹੀਂ, ਇਹੋ ਜਿਹਾ ਕੋਈ
ਤੁਸੀਂ ਪੂਰੇ ਜੀ ਜਾਨ ਨਾਲ ਕੰਮ ਕੀਤਾ ਜੀ।
ਸਾਨੂੰ ਉਹਨਾਂ ਦੀ ਅੱਖ ਦਾ ਨਸ਼ਾ ਪਤਾ ਜੀ, ਸਾਨੂੰ ਉਹਨਾਂ ਦੇ ਹੱਥ, ਉਹਨਾਂ ਨੂੰ ਸਾਡੇ ਹੱਥ ਦਾ ਪਤਾ।
ਹੂੰ ਹੂੰ।
ਜੇ ਅਸੀਂ ਕਿਸੇ ਦੂਜੇ ਆਪਣੇ ਕਾਰੀਗਰ ਤੋਂ ਬਣਵਾ ਕੇ ਕੋਈ ਚੀਜ਼ ਦੇ ਦਈਏ, ਉਹਨਾਂ ਨੂੰ ਮਿੰਟ 'ਚ ਐਂ ਅੱਖ ਦੇਖ ਕੇ ਦੱਸ ਦੇਣਗੇ ਉਹਦੇ ਹੱਥ ਨਹੀਂ ਲੱਗੇ ਹੋਏ। ਸਾਨੂੰ ਇੰਨਾ ਮਾਣ ਬਖਸ਼ਿਆ ਉਹਨਾਂ ਨੇ।
ਅੱਛਾ ਜੀ। ਫਿਰ
ਹੁਣ ਸਾਡੇ ਜਿਹੜੇ ਮੇਨ ਹੈ ਜੀ ਕਿ ਉਹਨਾਂ ਦੇ ਬਦੌਲਤ ਅਸੀਂ ਉੱਥੇ, ਉਹਨਾਂ ਨੇ ਸਾਨੂੰ ਕੰਮ ਮਤਲਬ ਜੋ ਚੀਜ਼ ਮੰਗਦੇ ਸੀ ਉਹ ਸਾਡੇ ਜਿਹੜੀ ਨਿਖਾਰ ਆਇਆ ਕਲਾ ਦੇ ਵਿੱਚ, ਉਹ ਮੇਨ ਇਹਨਾਂ ਕਰਕੇ ਹੀ ਆਇਆ।
ਹੂੰ।
ਇਹੋ ਜਿਹੇ ਹੋਰ ਦੋ ਚਾਰ ਹੈਗੇ ਪਤਵੰਤੇ ਸੱਜਣ, ਲੇਕਿਨ ਉਹ ਉਹਨਾਂ ਦੀ ਬਦੌਲਤ ਹੈ। ਲੇਕਿਨ ਆਮ ਬੰਦਾ ਨਹੀਂ, ਆਮ ਬੰਦੇ ਨੂੰ ਕਦਰ ਹੀ ਨਹੀਂ ਕੰਮ ਦੀ, ਪਤਾ ਹੀ ਨਹੀਂ।
ਕੀ ਕੰਮ ਕੀ ਹੈ ਜੀ?
ਹਾਂ, ਪਤਾ ਕਦਰ ਤਾਂ ਹੀ ਕਰੇ ਜੇ ਪਤਾ ਹੋਏਗਾ, ਗਾਹਾਂ ਨੂੰ ਪਤਾ ਹੀ ਨਹੀਂ ਜੀ। ਰੈਡੀਮੇਡ ਹੈ, ਉਹ ਹੈ ਰੈਡੀਮੇਡ ਕੰਪੇਅਰ ਕਰਦੇ, ਜੇ ਟੁੱਟ ਕੇ ਆਂਦੀ ਰੈਡੀਮੇਡ ਫਿਰ ਪਤਾ ਲੱਗਦਾ ਸਾਡੀ ਚੀਜ਼ ਦਾ ਉਹਦਾ। ਹੁਣ ਮਹਾਰਾਜ ਸਾਹਿਬ ਦੇ ਅੰਦਰ ਹੁਣ ਮੇਰੇ ਕੋਲ ਅੰਗੀਠੀਆਂ ਜਾਂਦੀ ਹੈ, ਉਹ 5 ਪੀਸਾਂ ਦਾ ਪੇਅਰ ਜਾਂਦਾ ਉਹਨਾਂ ਦਾ।
ਸ਼ੁਕਰੀਆ। ਅੱਛਾ ਜੀ।
ਹੁਣ ਉਹਨਾਂ ਦੀ ਗਿੱਠੀ ਜਿਹੜੀ ਸੀ ਉਹ ਪੁਰਾਣਾ ਰੇਟ ਸਾਡਾ 3500 ਰੁਪਏ ਤੋਂ ਸ਼ੁਰੂ ਸੀ ਜੀ। ਉਹ ਗਾਹਕ ਕਿੱਥੇ ਲੈ ਲੇਗਾ?
ਹੂੰ।
ਹੁਣ ਇੱਕ ਪੀਸ ਬਣਾਇਆ ਪਿਆ ਅੰਦਰ ਰੱਖਿਆ ਸੀ।
ਹਾਂ, ਦਿਖਾਓਗੇ ਜੀ? ਮਹਾਰਾਜ ਸਾਹਿਬ ਨੂੰ ਕਿਹੜੀ ਗਿੱਠੀ ਪਸੰਦ ਸੀ ਜੀ?
ਇਹ ਅਨਕੰਪਲੀਟ ਹੈ ਜੀ, ਉਹਨਾਂ ਵਾਲਾ ਪੀਸ ਨਹੀਂ ਹੈ ਜੀ।
ਹੂੰ। ਅੱਛਾ ਜੀ।
ਉਹਨਾਂ ਦੇ ਪੀਸ ਦੀ ਤੁਹਾਨੂੰ ਫੋਟੋ ਦੇ ਦਾਂਗਾ ਮੈਂ।
ਹਾਂ, ਠੀਕ ਹੈ ਜੀ।
ਇਹ ਦੇਖੋ ਜੀ, ਇਹ ਕੁਰਸੀ ਤਿਆਰ ਕਰ ਰਹੇ ਹਾਂ ਪੁਰਾਣੇ ਜ਼ਮਾਨੇ ਦੀ, ਬਟ ਵਾਲੀ,
ਆਹ ਦੇਖ ਸਕਦੇ ਹੋ ਤੁਸੀਂ, ਸਰਤਾਜ ਦਾ ਇੱਕ ਗੀਤ ਹੈ, ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ।
ਪੁਰਾਣੇ ਅੱਧੀ ਹੈ ਜੀ, ਹਾਫ ਹੈ ਜੀ, ਇਹ ਤਿਆਰ ਕਰ ਰਹੇ ਹਾਂ। ਆਹ ਦੇਖੋ ਜੀ,
ਇਹ ਆਪ ਤਿਆਰ ਕੀਤਾ ਜੀ?
ਹਾਂਜੀ।
ਬੜਾ ਖੂਬਸੂਰਤ ਚੀਜ਼ਾਂ ਨੂੰ ਢਾਲਿਆ ਹੈ ਜੀ।
ਪਰ ਨਹੀਂ ਜੀ, ਅਸੀਂ ਗਲਤ ਨਹੀਂ ਜੀ, ਕਲਾ ਨਾਲ ਪੇਟ ਨਹੀਂ ਭਰਦੇ ਜੀ, ਇਹ ਕਹਿਣ ਦੀ ਗੱਲ ਹੈ ਬਾਈ ਜੀ।
ਨਹੀਂ ਨਹੀਂ ਜੀ, ਚਲੋ।
ਇਹ ਹਾਫ ਹੈ ਜੀ, ਇਹਦੇ ਪੈਰ ਨਵੇਂ ਮਾਡਲ ਦੇ ਹੈ। ਜੋ ਮਹਾਰਾਜ ਸਾਹਿਬ ਦੇ ਪੈਰ ਹੈ, ਉਹ ਅੰਗੀਠੀ, ਜੋ ਮਹਾਰਾਜ ਸਾਹਿਬ ਦੀ ਅੰਗੀਠੀ, ਉਹਦੇ ਪੈਰ ਅਲੱਗ ਹੈ। ਉਹ ਮੈਂ ਤੁਹਾਨੂੰ ਫੋਟੋ ਦੇ ਦਾਂਗਾ। ਕੋਈ ਅਸੀਂ ਹਰ ਇੱਕ ਦਾ ਬਣਾਉਂਦੇ ਨਹੀਂ ਉਹ।
ਠੀਕ ਹੈ ਜੀ। ਸੋ ਅੱਗੇ ਨੂੰ ਫਿਰ ਬੱਚੇ ਵੀ ਇਸ ਲਾਈਨ ਦੇ ਵਿੱਚ ਪਾਏ ਨੇ ਜੀ ਆਪ ਹੀ?
ਬੱਚੇ ਨਹੀਂ ਜੀ, ਅਸੀਂ ਆਪ ਗਲਤੀ ਕਰ ਬੈਠੇ ਜੀ। ਹੁਣ ਕਲਾ ਦਾ ਕਦਰ ਨਹੀਂ ਨਾ ਸਰਕਾਰਾਂ ਨੂੰ। ਸਰਕਾਰਾਂ ਕੀ ਕਰੇਂਗੇ ਵਿਚਾਰੇ, ਤਾਂ ਆਪ ਮੁਹਤਾਜ ਹੈ।
ਨਹੀਂ ਚਲੋ, ਜਿਹੜੀ ਪੁਰਾਣੀ ਬਿਲਡਿੰਗ ਆ ਉੱਥੇ ਤਾਂ ਕੰਮ ਕਰਾ ਹੀ ਸਕਦੀਆਂ ਸਰਕਾਰਾਂ।
ਕੋਈ ਪਤਾ ਨਹੀਂ, ਨਵੇਂ ਨਵੇਂ ਹੈ ਜੀ, ਤਾਂ ਹੀ ਤਾਂ ਕੰਮ ਇਹ ਖਰਾਬ ਹੋ ਰਹੇ ਆ ਜਿਹੜੇ ਬਣ ਰਹੇ ਹੈ ਬਿਲਡਿੰਗਾਂ ਦੇ ਪੁਰਾਣੇ।
ਹੂੰ
ਨਾ ਚੂਨੇ ਦਾ ਬਣਾਉਣ ਦਾ ਪਤਾ ਕਿ ਤਰੀਕੇ ਦਾ ਪੂਰਾ ਪਤਾ ਹੀ ਨਹੀਂ, ਡਾਟਾਂ ਦੇ ਨਾਮ ਨਹੀਂ ਪਤਾ, ਕੰਪਨੀਆਂ ਨੂੰ ਨਹੀਂ ਪਤਾ ਮਿਸਰੀ ਡਾਟ ਕੀ ਹੈ, ਗੁੰਮਜ ਡਾਟ ਕੀ ਹੈ, ਪਤਾ ਨਹੀਂ।
ਹੂੰ
ਚਲੋ ਚੱਲੀ ਜਾ ਰਿਹਾ ਜੀ। ਸਰਕਾਰਾਂ ਨੇ ਹਲਕੇ ਮਹਿਕਮੇ ਦੇ ਬੰਦੇ ਲਾਏ ਡਿਊਟੀ ਦੇ ਲਈ, ਪਰ ਉਹਨਾਂ ਨੂੰ ਵੀ ਪੂਰਾ ਪਤਾ ਹੀ ਨਹੀਂ।
ਅੱਛਾ ਜੀ।
ਚੈੱਕ ਵਾਸਤੇ ਰੱਖੇ ਬੰਦੇ ਕੰਪਨੀਆਂ ਜਾਂ ਜਿੱਥੇ ਕੰਮ ਚੱਲ ਰਹੇ ਹੈ, ਨਥਿੰਗ, ਸਭ ਗਲਤ ਹੈ, ਰੋਂਗ। ਆ ਦੇਖੋ, ਇਹ ਪੁਰਾਣੇ ਤਰੀਕੇ ਦਾ ਹੀ ਬਣਾਇਆ ਸਾਰੇ।
ਸੋ ਜਿੱਦਾਂ ਕਿ
ਇਹ ਜਾਲੀ ਹੈ ਜੀ ਪੱਖੇ ਦੀ। ਇਹ ਹਾਂ, ਇਹ ਅਨਕੰਪਲੀਟ ਹੈ ਜੀ, ਹਲੇ ਫਿਨਿਸ਼ਿੰਗ ਰਹਿੰਦੀ ਇਹਦੀ।
ਇਹ ਪੁਰਾਣੇ ਸਮੇਂ ਦੇ ਵਿੱਚ। ਹੂੰ।
ਕੱਲੀ ਕੱਲੀ ਦਾਰ ਦੇਖੋ, ਹੈਂਡਮੇਡ ਹੈ ਸਾਰਾ। ਇਹ ਦੇਖਣ ਵਾਲਾ ਕਹਿੰਦਾ ਵੀ ਆਹ ਮਸ਼ੀਨ ਦਾ ਬਣਾਇਆ ਹੈ,
ਅੱਛਾ, ਹੱਥੀਂ ਬਣਾਇਆ ਸਾਰਾ ਜੀ, ਆਪ ਮੋੜਿਆ ਜੀ ਸਾਰੇ ਇਹਨੂੰ ਗੱਲ।
ਸਾਰਾ ਹੱਥ ਬਣਾਇਆ। ਹਾਂ, ਇਹ ਆਪਣੇ ਲਈ ਬਣਾਇਆ, ਅਸੀਂ ਇਹਦੇ ਉੱਪਰ ਲਾਣਾ। ਜਿਹੜੇ ਬਾਹਰ ਦੇ ਪੁਰਾਣੇ ਆਉਂਦੇ ਉਹ 8 ਗਜ਼ ਆਉਂਦੇ ਸੀ, ਇਹਦੇ 12 ਲਾਏ ਆ, ਲੋਹਾ ਨਾ ਵੱਜੇ। ਇਹ ਟੇਬਲ ਦੀ ਟਾਪ ਹੈ, ਇਹ 100 ਸਾਲ ਪੁਰਾਣੀ ਤਕਨੀਕ ਹੈ, ਸਾਰਾ ਕਲਮਾਂ ਦਾ ਕੰਮ ਕਰਿਆ ਹੱਥ ਦਾ।
ਹੂੰ। ਅੱਛਾ ਜੀ।
ਸਟਿੱਕਰ ਲੱਗਿਆ ਕੋਈ ਗੱਲ ਨਹੀਂ,
ਬਿਲਕੁਲ ਰਹਿਣ ਦੋ, ਭਗਤ ਸਿੰਘ ਰਹਿਣ ਦੋ, ਬਿਲਕੁਲ।
ਇਹ ਕੋਈ CNC ਨਹੀਂ, ਕੁਛ ਨਹੀਂ ਜੀ। ਆਹ ਹੋਰ ਹੋਰ ਥਾਣਾ ਤੁਹਾਨੂੰ ਜੀ।
ਤਸਵੀਰਾਂ ਦੇ।
ਇਹ ਥੋੜ੍ਹਾ ਬਹੁਤਾ NR ਭਾਈਆਂ ਕਰੇ ਚੱਲ ਰਿਹਾ ਸਾਡਾ ਇਹ ਕੰਮ।
ਅੱਛਾ ਜੀ, ਫਿਰ ਇਹਨਾਂ ਦੀ ਪਰੀ ਬਣਾਉਂਦੇ ਨੇ ਚੀਜ਼ਾਂ ਜੀ।
ਇਹ ਸੰਦੂਕ ਕਿਸੇ ਨੇ ਕੈਨੇਡਾ ਭੇਜਿਆ ਸੀ ਸੰਦੂਕ, ਉਹਦੀ ਗੁੜੀਆ ਦਾ ਵਿਆਹ ਸੀ ਕਿਸੇ ਅਫਸਰ ਦੀ, ਉਹਨਾਂ ਨੇ ਫਿਰ ਇਹ ਸਾਰਾ ਉਸਦਾ ਸਮਾਨ ਬਣਾਇਆ ਦਿੱਤਾ।
ਹੂੰ। ਸੰਦੂਕ ਕੈਨੇਡਾ ਭੇਜਿਆ ਸੀਗਾ ਜੀ।
ਹਾਂ, ਉਹਨਾਂ ਨੇ ਲੱਕੜ ਦਾ ਕੰਮ ਉੱਥੋਂ ਕਰਾਇਆ ਦਾ, ਹੱਥ ਦਾ ਕੰਮ ਸਾਡੇ ਤੋਂ ਕਰਾਇਆ ਦਾ। ਇਹਦੀ ਫੋਟੋ ਪਈਆਂ ਸੰਦੂਕ ਦੀ ਮੇਰੇ ਕੋਲ।
ਹੂੰ।
ਸਾਰੇ ਫਰਮੇ ਉਹੀ ਹੈ ਜੀ। ਲੋਕ ਕਹਿੰਦੇ ਆ ਕਿ ਕਲਾ ਖਤਮ ਹੋ ਗਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਲਾ ਖਤਮ ਨਹੀਂ ਹੁੰਦੀ ਜੀ, ਕਲਾ। ਹਾਂ ਹਾਂ, ਨਾ ਨਾ, ਹਾਂ, ਬਚਾਉਣ ਵਾਲੇ, ਹਾਂ ਜੀ, ਕਦਰਦਾਨ ਨਹੀਂ ਰਹੇ ਜੀ।
ਕਲਾਂ ਬਚਾ ਕੇ ਰੱਖਣ ਵਾਲੇ ਲੋਕ ਖਤਮ ਹੋ ਗਏ ਜੀ, ਜਿਨ੍ਹਾਂ ਨੇ ਬਚਾਣੇ ਲੋਕਾਂ ਦੇ ਸਾਰੇ ਜਾਣੇ ਦੇਖੋ ਬਚਾਣੇ ਨੇ। ਜੇ ਕੋਈ ਆਊਗਾ ਨਹੀਂ ਫਿਰ ਸਮਾਨ ਖਰੀਦੇਂਗੇ ਨਹੀਂ, ਕੰਮ ਕਿਵੇਂ ਚੱਲੂਗਾ ਅੱਗੇ?
ਹਾਂ ਹਾਂ ਜੀ, ਕਦਰਦਾਨ ਨਹੀਂ ਰਹੇ ਜੀ ਹੁਣ, ਪਤਾ ਨਹੀਂ ਕੰਮ ਜਿਨ੍ਹਾਂ ਨੂੰ ਹੈ ਉਹ ਬਹੁਤ ਦੂਰ ਦੂਰ ਤੋਂ ਆਉਂਦੇ ਸਾਡੇ ਕੋਲ, ਉਹ ਲੱਭਦੇ ਆਉਂਦੇ ਜੀ, ਪਰ ਉਹਨਾਂ ਨਾਲ ਇੱਕ ਦੋ ਨਾਲ ਸਾਡਾ ਕੀ ਗੁਜ਼ਾਰਾ ਹੋਣਾ ਜੀ।
ਨਹੀਂ ਨਹੀਂ ਨਹੀਂ। ਜਿੱਦਾਂ ਕਿ ਮੈਂ ਪੁਰਾਣੇ ਜ਼ਮਾਨੇ ਦੀ ਚੀਜ਼ ਦੇਖ ਰਿਹਾ ਜੀ, ਇਹ ਕੀ ਹੈ ਜੀ?
ਇਹ ਟੋਕਰੀ ਹੈ ਜੀ, ਚਾਹੇ ਸਾਈਕਲ ਦੇ ਲਾ ਲਓ, ਚਾਹੇ ਮੋਟਰਸਾਈਕਲ ਦੇ ਲਾ ਲਓ।
ਅੱਛਾ ਜੀ। ਹੂੰ।
ਇਹ ਪੂਰੀ 100 ਸਾਲ ਪੁਰਾਣੀ ਤਕਨੀਕ ਹੈ ਜਿਹੜੀ, ਇਸ 'ਚ ਕਿਤੇ ਵੀ ਵੈਲਡਿੰਗ ਨਹੀਂ ਹੈ।
ਅੱਛਾ ਜੀ,
ਆਹ ਸਾਰਾ ਰਿਪਟਿੰਗ ਕੰਮ ਹੋਇਆ ਪਿਆ, ਜਿੰਦਾ ਕੁੰਡਾ ਵੀ ਸਭ ਹੱਥ ਦਾ ਮੇਡ ਬਣਾਇਆ ਸਾਰਾ। ਦੇਖੋ ਜੀ, ਕਬਜੇ ਕੁਬਜੇ ਸਭ ਹੱਥ ਦੇ ਬਣਾਏ ਹੋਏ ਹੈ, ਇਸ 'ਚ ਵੈਲਡਿੰਗ ਬਿਲਕੁਲ ਨਹੀਂ ਹੈ।
ਕੀ ਬਾਤ ਹੈ ਜੀ।
ਸਾਰਾ ਦੇਖੋ ਰਿਪਟਿੰਗ ਕਰਕੇ ਕਰਿਆ ਸਾਰਾ।
ਫਿਰ ਲੈ ਕੇ ਜਾਂਦੇ ਲੋਕੀ ਜੀ
ਇਹ ਜਾਣਾ ਬ੍ਰਾਜ਼ੀਲ ਜਾਣਾ ਇਹ ਸਾਈਕਲ ਦੇ ਲੱਗੇ।
ਬ੍ਰਾਜ਼ੀਲ?
ਹਾਂਜੀ, ਕੋਈ ਸਾਈਕਲ ਤਿਆਰ ਕੀਤਾ ਮੇਰੇ ਮਿੱਤਰ ਦਾ, ਉਹ ਸੇਲ ਹੋ ਗਿਆ, ਕਿਸੇ ਅੰਗਰੇਜ਼ ਨੇ ਲੈ ਲਿਆ ਉਹ।
ਹੂੰ ਹੂੰ।
ਤੇ ਹੁਣ ਉਹਨੇ ਟੋਕਰੀ ਦੀ ਡਿਮਾਂਡ ਕਰਦੀ, ਕਹਿੰਦੀ ਫਿਰ ਇਹ ਆ ਪਈ ਸੀ, ਮੈਂ ਕਿਹਾ ਆਹ ਲੈ ਜਾਓ ਤੁਸੀਂ।
ਕੀ ਬਾਤ ਹੈ ਜੀ।
ਪੇਂਟ ਉਹਨਾਂ ਦੀ।
ਮਤਲਬ ਇਹ ਤਾਂ ਇੱਕ ਸਮੁੰਦਰ ਦਾ ਨਮੂਨਾ ਜੀ, ਬਹੁਤ ਕੁਛ ਹੈ, ਲੇਕਿਨ ਹੁਣ ਮਨ ਟੁੱਟਦਾ ਜੀ ਕਿ ਅਸੀਂ ਗਲਤ ਸੀ।
ਮਨ ਟੁੱਟਦਾ ਜਦੋਂ ਨਹੀਂ ਬਣਿਆ। ਸੋ ਕਿਲੇ ਦੇ ਪਿਛਲੇ ਪਾਸੇ ਜਿੱਥੇ ਲੋਹਾ ਮਾਰਕੀਟ ਵੱਜਦੀ ਹੈ ਤੇ ਲੋਹੇ ਨੂੰ ਢਾਲ ਕੇ ਵੱਖ-ਵੱਖ ਰੂਪ ਦਿੱਤਾ ਜਾਂਦਾ ਹੈ। ਸੋ ਗੱਲਬਾਤ ਕਰਾਂਗੇ ਬਾਈ ਜੀ, ਕੀ ਨਾਮ ਆਪਣਾ ਜੀ?
ਸੂਰਜ ਹੈ ਜੀ ਮੇਰਾ ਨਾਂ।
ਸੂਰਜ ਜੀ, ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ?
ਲਗਭਗ ਮੈਨੂੰ ਹੋ ਗਿਆ ਜੀ 15 ਕੁ ਸਾਲ ਹੋ ਗਏ ਨੇ ਜੀ।
ਅੱਛਾ, 15 ਸਾਲ ਹੋ ਗਏ।
ਹਾਂਜੀ।
ਤੇ ਕੀ ਕੀ ਤਿਆਰ ਕਰ ਦਿੰਦੇ ਹੋ?
ਆਪਣੇ ਉਰੇ ਐਗਰੀਕਲਚਰ ਦੀ ਹਰੇਕ ਆਈਟਮਾਂ ਤਿਆਰ ਹੁੰਦੀਆਂ ਜੀ। ਖੁਰਪਾ, ਦਾਤੀ, ਕਹੀਆਂ, ਕੁਹਾੜੇ, ਟਾਕੂਏ ਜੀ, ਹੋਰ ਵੀ ਬਥੇਰੀ ਚੀਜ਼ਾਂ ਨੇ, ਜਿਵੇਂ ਮਕੈਨੀਕਲ ਲਾਈਨ ਦੇ ਵਿੱਚ ਹੁੰਦੀਆਂ ਨੇ ਛੈਣੀਆਂ, ਹਥੌੜਾ ਲੈ ਕੇ ਜਾਂਦੇ ਜੀ ਮਿਸਤਰੀ।
ਹੂੰ। ਸੋ ਹੱਥੀਂ ਕੰਮ ਸੂਰਜ ਵੀਰ ਬਹੁਤ ਜ਼ਿਆਦਾ ਘਟ ਗਿਆ। ਤੁਸੀਂ ਐਗਰੀਕਲਚਰ ਦੀ ਗੱਲ ਕੀਤੀ ਹੈ, ਪਰ ਇੰਨਾ ਸਮਾਨ ਤੁਸੀਂ ਤਿਆਰ ਕਰਦੇ ਹੋ, ਫਿਰ ਉਹ ਕਿਹੜੇ ਅੱਜ ਵੀ ਬੰਦੇ ਜੋ ਲੈ ਕੇ ਜਾਂਦੇ ਨੇ ਸਮਾਨ ਵੀ ਹਾਂ ਭਾਈ ਅਸੀਂ ਅੱਜ ਵੀ ਆਪਣੇ ਖਿੱਤੇ ਦੇ ਨਾਲ ਜੁੜੇ ਹੋਏ ਨੇ ਜੀ?
ਬਹੁਤ। ਹਾਂਜੀ, ਕਈ ਬੰਦੇ ਹੁੰਦੇ ਜੀ ਜਿਵੇਂ ਜਿਨ੍ਹਾਂ ਨੂੰ ਅੱਜ ਦੇ ਯੁੱਗ ਦੀ ਜਿਹੜੀ ਮਸ਼ੀਨਰੀ ਹੁੰਦੀ ਹੈ ਨਾ ਜੀ, ਉਹਨਾਂ ਨੂੰ ਕਈ ਜਾਣਕਾਰੀਆਂ ਨਹੀਂ ਨੇ।
ਹੂੰ
ਉਹ ਪੁਰਾਣੇ ਹੀ ਟਾਈਮ ਹੀ ਕੰਮ ਕਰਦੇ ਨੇ, ਬਸ ਉਹਨਾਂ ਦੇ ਹੀ ਸਹਾਰੇ ਆਪਣਾ ਥੋੜ੍ਹਾ ਬਹੁਤਾ ਕੰਮ ਚੱਲੀ ਜਾਂਦਾ ਜੀ।
ਹੂੰ
ਪਰ ਇਹ ਹੈ ਕਿ 100 ਵਿੱਚੋਂ ਲਗਾ ਲਓ ਜੀ 30% ਕੁ ਆਪਣਾ ਹੱਥੀਂ ਕੰਮ ਕਰਨ ਵਾਲੇ ਬੰਦੇ ਰਹਿ ਗਏ ਜੀ।
ਹੂੰ। ਸੋ ਤੁਸੀਂ ਇੰਨੀ ਲਾਗਤ ਦੇ ਵਿੱਚ ਸਮਾਨ ਤਿਆਰ ਕਰਦੇ ਹੋ, ਫਿਰ ਅੱਗੇ ਇੰਨਾ ਵਿਕਦਾ ਸਮਾਨ ਜੀ ਅੱਗੇ?
ਇਹ ਤੋਂ ਦੇਖੋ ਜੀ, ਇਹ ਵਾਲਾ ਕੰਮ ਜੀ ਮੇਲੇ ਕੀ ਤਰ੍ਹਾਂ ਹੋ ਗਿਆ ਜੀ।
ਹੂੰ।
ਜਿਵੇਂ ਮੇਲਾ ਕਈ ਵਾਰ ਹੁੰਦਾ ਭਾਰੀ ਚਲਾ ਜਾਂਦਾ ਜੀ, ਐਨ ਵਧੀਆ ਚੱਲ ਜਾਂਦਾ ਜੀ, ਅਤੇ ਨਹੀਂ ਤਾਂ ਬੈਠੇ ਆ ਜੀ।
ਹਾਂ, ਤੁਹਾਡਾ ਵੀ ਸੀਜ਼ਨ ਦੇ ਤੌਰ ਤੇ ਕੰਮ ਤਾਂ ਨਹੀਂ ਹੁੰਦਾ ਵੀ ਮੰਨ ਲਓ 6 ਮਹੀਨੇ ਬਾਅਦ ਜਾਂ ਸਰਦੀਆਂ 'ਚ ਕੰਮ ਤੁਰ ਪਿਆ, ਗਰਮੀਆਂ 'ਚ, ਕਿ 12 ਮਹੀਨੇ 30 ਦੇ ਇੱਕੋ ਜਿਹਾ ਕੰਮ ਰਹਿੰਦਾ ਆਪਣਾ ਜੀ?
ਹਾਂਜੀ, ਇੱਕੋ ਤਰ੍ਹਾਂ ਦੇ ਹੀ ਕੰਮ ਰਹਿ ਰਿਹਾ ਜੀ ਹੁਣ, ਸੀਜ਼ਨ ਸੂਜ਼ਨ ਵਾਲਾ ਕੋਈ ਕੰਮ ਨਹੀਂ ਰਿਹਾ ਜੀ, ਕਿਉਂਕਿ ਕੁਛ ਤਾਂ ਕਈ ਲੋਕਾਂ ਨੇ ਇਹੋ ਜਿਹਾ ਕੰਮ ਕਰ ਲਿਆ, ਜਿਵੇਂ ਕਰਿਆਨੇ ਵਾਲੇ ਹੋ ਗਏ ਜੀ ਪਿੰਡਾਂ 'ਚ, ਉਹਨਾਂ ਨੇ ਵੀ ਇਹ ਕੰਮ ਬਣਾ ਬਣਾਇਆ ਰੱਖ ਲਿਆ ਜੀ।
ਹੂੰ। ਅੱਛਾ,
ਹਾਂਜੀ, ਉਸ ਕਰਕੇ ਥੋੜ੍ਹਾ ਫਰਕ ਪੈ ਗਿਆ, ਕੁਛ ਮਸ਼ੀਨੀ ਯੁੱਗ ਆ ਗਿਆ ਜੀ।
ਫਿਰ ਰੇਟ ਦਾ ਫਰਕ ਨਹੀਂ ਪੈਂਦਾ ਜੇ ਉਹਨਾਂ ਨੇ ਸਮਾਨ ਰੱਖ ਲਿਆ? ਤੁਸੀਂ ਤਾਂ ਬਣਾ ਰਹੇ ਹੋ ਸਮਾਨ ਨੂੰ, ਤੁਸੀਂ ਘੱਟ ਰੇਟ ਤੇ ਵੇਚਦੇ ਹੋਣੇ ਫਿਰ ਜੇ ਅੱਗੇ ਤੁਹਾਡੇ ਤੋਂ ਬੰਦਾ ਲੈ ਕੇ ਜਾਊਗਾ।
ਹਾਂਜੀ, ਸਾਡੇ ਤਾਂ ਉਰੇ ਜਿਵੇਂ ਛੋਟੇ ਛੋਟੇ ਦੁਕਾਨਦਾਰ ਪਿੰਡਾਂ 'ਚ ਲੱਗ ਗਏ ਆ ਜੀ, ਉਹ ਉਰੇ ਤੋਂ ਲੈ ਜਾਂਦੇ ਆ ਜੀ।
ਹੂੰ ਹੂੰ।
ਬਸ ਜਿਵੇਂ ਆਪਣਾ ਹੋਲਸੇਲ ਰੇਟ ਦੇਈਦਾ ਜੀ, ਉਹ ਆਪਣੇ ਮਾਰਜਨ 'ਤੇ ਦਿੰਦੇ ਜੀ ਅੱਗੇ ਉਹ।
ਸੋ ਭੱਠੀ ਜਾ ਰਹੀ ਹੈ, ਕੋਲੇ ਵਾਲੀ ਭੱਠੀ ਆ, ਪੁਰਾਣੇ ਸਮੇਂ ਦੀ ਭੱਠੀ ਆ। ਉਹ ਤੁਸੀਂ ਗਰਿੱਲਾਂ ਦਾ ਤਿਆਰ ਕਰ ਰਹੇ ਹੋ ਸਮਾਨ ਜੀ, ਜਿਹੜੀ ਗਰਿੱਲਾਂ ਦੇ ਉੱਪਰ ਲੱਗਦੇ ਆ ਸੋਚੋ ਜੀ।
ਹਾਂਜੀ। ਹਾਂਜੀ, ਬਾਊਂਡਰੀ ਦੇ ਵਾਲ ਦੇ ਚਾਰੋਂ ਪਾਸੇ ਲੱਗਦੀਆਂ ਨੇ ਜੀ, ਤਿੱਖੀਆਂ ਕਰਕੇ ਹੁੰਦੀਆਂ ਜੀ।
ਹੂੰ। ਸੋ ਕਦੇ ਜ਼ਿੰਦਗੀ ਤੋਂ ਅੱਕੇ ਨਹੀਂ ਇਹ ਕੰਮ ਦੇ ਵਿੱਚ ਵੀ ਘਟ ਗਿਆ ਕਿਸੇ, ਅਸੀਂ ਵੀ ਹੋਰ ਪਾਸੇ ਕੰਮ ਦੇਖੀਏ, ਕੀ ਪਿਆ ਇਹ ਕੰਮ ਦੇ ਵਿੱਚ?
ਪਤਾ ਕੀ ਜੀ, ਅੱਗੇ ਕੰਮ ਦਾ ਕਿਸੇ ਪਾਸੇ ਦਾ ਚਾਨਣਾ ਨਹੀਂ ਹੈ ਜੀ, ਕੋਈ ਕੰਮ ਨਹੀਂ ਰਿਹਾ ਜੀ ਇਸ ਟਾਈਮ।
ਹੂੰ।
ਬੰਦਾ ਪੜ੍ਹਾਈ ਲਿਖਾਈ ਕਰਕੇ ਵੀ ਫਿਰ ਵੀ ਵਿਹਲਾ ਹੀ ਬਹਿ ਜਾਂਦਾ ਜੀ।
ਤੁਹਾਡੀ ਕਿੰਨੀ ਪੀੜ੍ਹੀ ਕੰਮ ਕਰ ਰਹੀ ਹੈ ਜੀ?
ਮੈਂ ਜੀ ਚੌਥੀ ਪੀੜ੍ਹੀ ਹਾਂ ਜੀ।
ਅੱਛਾ, ਕਿੰਨੇ ਸਮੇਂ ਤੋਂ ਦੁਕਾਨ ਆਪਣੀ ਇੱਥੇ ਜੀ?
ਹਾਂਜੀ, ਸਮਝ ਲਓ ਜੀ 90-95 ਸਾਲ ਹੋ ਗਏ ਜੀ, ਦਾਦਾ ਜੀ ਕਰਦੇ ਸੀਗੇ ਜੀ, ਉਸ ਤੋਂ ਬਾਅਦ ਮੇਰੇ ਡੈਡੀ ਜੀ ਕਰਦੇ ਆ, ਚਾਚਾ ਜੀ ਵੀ ਕਰਦੇ ਆ ਜੀ।
ਅੱਛਾ ਅੱਛਾ ਅੱਛਾ, ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਹੇ ਹੋ।
ਹਾਂਜੀ। ਹਾਂਜੀ, ਫਿਰ ਉਸ ਤੋਂ ਬਾਅਦ ਜਦੋਂ ਪੜ੍ਹਾਈ ਛੱਡਣ ਤੋਂ ਬਾਅਦ ਪਤਾ ਹੀ ਸੀਗਾ ਨੌਕਰੀਆਂ ਤਾਂ ਮਿਲਣੀਆਂ ਨਹੀਂ ਹੈ ਜੀ।
ਫਿਰ ਤੁਸੀਂ ਜਿਹੜੇ ਬੱਚਿਆਂ ਨੂੰ ਵੀ ਇਹ ਕੰਮ 'ਚ ਪਾਇਆ ਕਿ ਪੜ੍ਹਦੇ ਨੇ?
ਨਹੀਂ, ਬੱਚੇ ਤਾਂ ਪੜ੍ਹਦੇ ਜੀ ਅੱਗੇ। ਅਸੀਂ ਦੋ ਭਰਾ ਨੇ, ਜੋ ਕਿ ਮੈਂ ਹੀ ਇਕੱਲਾ ਪਿਆ ਜੀ ਇਸ ਕੰਮ 'ਚ, ਉਹ ਤੋਂ ਭਰਾ ਅਲੱਗ ਕੰਮ 'ਚ ਪੈ ਗਿਆ ਜੀ।
ਹੂੰ ਹੂੰ। ਵੀ ਉਹ ਨਹੀਂ ਇਹ ਕੰਮ 'ਚ ਪਿਆ।
ਉਹ ਇਹ ਕੰਮ 'ਚ ਨਹੀਂ ਕਰਦਾ ਜੀ, ਉਹ ਕੱਪੜਿਆਂ ਦੇ ਕੰਮ 'ਚ ਪਿਆ ਹੋਇਆ ਜੀ। ਠੀਕ ਹੈ ਜੀ ਉਹਦਾ ਕੰਮ।
ਸ਼ੁਕਰੀਆ।
ਸਾਰੇ ਹੱਥ ਦੇ ਮੋੜੇ ਕੁੰਡੇ, ਇੰਨੀ ਕੁੰਡੀ ਛੋਟੀ ਕੋਈ ਨਹੀਂ ਮੋੜੇਗਾ।
ਮੋੜੇਗਾ ਜੀ।
ਖੁੱਲੀਆਂ ਕੁੰਡੀਆਂ ਹੁੰਦੀਆਂ, ਜਿੰਨੀ ਕੁੰਡੀ ਛੋਟੀ ਹੋਏਗੀ ਉਨੀ ਕਲਾਕਾਰੀ ਉਹਦੇ ਫੁੱਲ ਦੀ। ਸਾਰਾ ਇਹ ਸਾਰਾ ਕੋਈ ਡੈਕੋਰੇਸ਼ਨ ਪੀਸ ਹੈ, ਕੋਈ ਇਹ ਲਾਈਟ ਵਾਸਤੇ ਬਣਾਉਣਾ ਕਿਸੇ ਦਾ। ਇਹ ਥੋੜ੍ਹਾ ਹੁਣ ਦੀਵਾਲੀ ਕਰਕੇ ਅਸੀਂ ਪੈਕ ਕਰਕੇ ਰੱਖਦਾ ਵੀ ਸਮਾਨ ਗੁੰਮ ਨਾ ਹੋਵੇ।
ਠੀਕ ਹੈ ਜੀ, ਸ਼ੁਕਰੀਆ ਜੀ। ਦੇਖ ਸਕਦੇ ਹੋ ਕਿਲੇ ਦੇ ਪਿੱਛੇ ਬੈਠੇ ਨੇ, ਹੱਥੀਂ ਕੰਮ ਕਰਦੇ ਜ਼ਰੂਰ ਨੇ ਪਰ ਮਨ ਉਦਾਸ ਨੇ, ਕਿਉਂਕਿ ਕਲਾ ਦਾ ਮੁੱਲ ਨਹੀਂ ਪਾਇਆ ਜਾਂਦਾ। ਨਾ ਸਰਕਾਰ ਬਾਂਹ ਫੜੇ, ਨਾ ਕੋਈ ਬਾਂਹ ਫੜੇ। ਲੋਕ ਆਉਂਦੇ ਨੇ, ਕਿੰਤੂ ਪਰੰਤੂ ਕਰਦੇ ਨੇ, ਮਨ ਦੁਖੀ ਹੁੰਦਾ। ਜਿਵੇਂ ਸਰਦਾਰ ਜੀ ਨੇ ਕਈ ਚੀਜ਼ਾਂ ਦਿਖਾਈਆਂ ਨੇ ਜੋ ਹੱਥੀਂ ਤਿਆਰ ਕੀਤੀਆਂ ਹੋਈਆਂ ਨੇ, ਹੱਥੀਂ ਉਸ ਲੋਹੇ ਨੂੰ ਢਾਲ ਕੇ ਇੱਕ ਨਵਾਂ ਰੂਪ ਦਿੱਤਾ ਗਿਆ। ਸੋ ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ, ਇਹਨਾਂ ਕੋਲ ਆਇਆ ਕਰੋ, ਸਮਾਨ ਖਰੀਦਿਆ ਕਰੋ, ਤਾਂ ਜੋ ਇਹਨਾਂ ਦਾ ਵੀ ਰੁਜ਼ਗਾਰ ਚੱਲੇ, ਇਹਨਾਂ ਦੇ ਹੌਸਲੇ ਬੁਲੰਦ ਰਹਿਣ। ਜਿੱਦਾਂ ਕਿ ਇਹਨਾਂ ਦਾ ਲੰਮਾ ਤਜਰਬਾ ਹੈ ਦੁਕਾਨ ਦਾ, ਮਹਾਰਾਜੇ ਦੇ ਪੈਲਸ ਦੇ ਵਿੱਚ, ਮੋਤੀ ਬਾਗ ਦੇ ਵਿੱਚ ਕੰਮ ਕੀਤਾ ਹੋਇਆ ਇਹਨਾਂ ਨੇ ਤੇ ਮਹਾਰਾਜ ਸਾਹਿਬ ਇਹਨਾਂ ਨੂੰ ਬੁਲਾਉਂਦੇ ਨੇ, ਇੱਕ ਬੜੀ ਵੱਡੀ ਗੱਲ ਹੈ। ਤੇ ਜਿੰਨਾ ਕਿ ਸਮਾਂ ਇਹਨਾਂ ਨੇ ਕਾਫੀ ਬਿਤਾਇਆ ਉੱਥੇ ਪੈਲਸ ਦੇ ਵਿੱਚ ਕੰਮ ਕੀਤਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.